ਬੱਚਿਆਂ ਦੇ ਬਲਾਤਕਾਰ, ਲੁੱਟਾਂ ਖੋਹਾਂ, ਅਗਵਾ ਦੀਆਂ ਛੋਟੀਆਂ-ਮੋਟੀਆਂ ਵਾਰਦਾਤਾਂ, ਜਿਵੇਂ ਚੈਨੀ ਖੋਹ ਲੈਣੀ ਜਾਂ ਹੋਰ ਛੋਟੀਆਂ-ਛੋਟੀਆਂ ਇੱਦਾਂ ਲੁੱਟਾਂ ਦੀਆਂ ਗੱਲਾਂ ਜਿਹੜੀਆਂ ਹੋਣੀਆਂ, ਇਹ ਪ੍ਰਵਾਸੀਆਂ ਦੇ ਆਉਣ ਤੋਂ ਬਾਅਦ ਹੀ ਜ਼ਿਆਦਾ ਸ਼ੁਰੂ ਹੋਈਆਂ ਨੇ।
ਪਰ ਤੁਹਾਨੂੰ ਨਹੀਂ ਜੀ ਲੱਗਦਾ ਕਿ ਜਿਹੜਾ ਭਾਰਤ ਦੇਸ਼ ਆ, ਇੱਧਰ ਹਰੇਕ ਧਰਮ ਦਾ ਵਿਅਕਤੀ ਰਹਿੰਦਾ, ਹਰੇਕ ਕਿਸਮ ਦਾ ਵਿਅਕਤੀ ਰਹਿੰਦਾ, ਉਹ ਜਿੱਥੇ ਚਾਹੇ ਉੱਥੇ ਉਹ ਜਾ ਸਕਦਾ, ਉਹ ਪੰਜਾਬ ਵੀ ਜਾ ਸਕਦਾ। ਇੱਦਾਂ ਤਾਂ ਹੈ ਨਹੀਂ ਕਿ ਪੰਜਾਬ ਆ ਜਿਹੜਾ ਉਹ ਸਿਰਫ ਪੰਜਾਬੀਆਂ ਦਾ, ਇਹ ਉਹਨਾਂ ਦੀ ਆਪਣੀ ਆਜ਼ਾਦੀ ਆ, ਉਹਨਾਂ ਦਾ ਹੱਕ ਆ।
ਅਕਾਲੀ ਦਲ ਨੇ ਜਿਹੜੀਆਂ ਨੀਤੀਆਂ ਪੰਜਾਬ 'ਚ ਲਾਗੂ ਕੀਤੀਆਂ ਨੇ, ਉਹ ਪੰਜਾਬ ਪੱਖੀ ਨਹੀਂ ਕੀਤੀਆਂ। ਉਹ ਇਹਨਾਂ ਨੇ ਕੇਂਦਰ ਦੇ ਇਸ਼ਾਰਿਆਂ ਤੇ ਕੀਤੀਆਂ, ਕੇਂਦਰ ਨੂੰ ਖੁਸ਼ ਕਰਨ ਲਈ ਉਹ ਨੀਤੀਆਂ ਲਾਗੂ ਕੀਤੀਆਂ ਨੇ। ਹਮੇਸ਼ਾ ਪੰਜਾਬ ਦੇ ਉਲਟ ਚੱਲਿਆ ਅਕਾਲੀ ਦਲ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪੰਜਾਬੀ ਨੇ ਉਹ ਵੀ ਕਾਰਨ ਨੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਾਂ ਲੋਕ ਨੇ ਉਹ ਇੱਧਰ ਆ ਕੇ ਰਹਿੰਦੇ ਨੇ, ਕਿਉਂਕਿ ਇੱਥੇ ਦੇ ਜਿਹੜੇ ਪੰਜਾਬੀ ਨੇ ਉਹ ਬਾਹਰਲੇ ਦੇਸ਼ਾਂ ਵੱਲ ਨੂੰ ਜਾਂਦੇ ਨੇ?
ਸਬਜ਼ੀ ਦੀਆਂ, ਫਲਾਂ ਦੀਆਂ ਰੇਹੜੀਆਂ ਦੀ ਗੱਲ ਕਰ ਲਓ, ਜ਼ਿਆਦਾਤਰ ਤੁਹਾਨੂੰ ਪ੍ਰਵਾਸੀ ਮਜ਼ਦੂਰ ਮਿਲਣਗੇ। ਪੰਜਾਬੀ ਬੰਦੇ ਨੇ ਜਿਹੜੇ ਉਹ ਬਹੁਤ ਘੱਟ ਮਿਲਣਗੇ ਇਸ ਲਾਈਨ 'ਚ। ਜਿਹੜੇ ਮਿਲਦੇ ਵੀ ਨੇ, ਫਿਰ ਮੈਂ ਦੇਖਿਆ ਵੀ ਉਹਨਾਂ ਦੀ ਕਿਸੇ ਦੀ ਤਾਂ ਬੋਲੀ ਉਹ ਚੱਜ ਦੀ ਨਹੀਂ ਹੁੰਦੀ। ਸੋ ਬੰਦਾ ਜਦੋਂ ਰੇਟ ਪੁੱਛਦਾ ਕਿਸੇ ਚੀਜ਼ ਦਾ, ਉਹ ਬੋਲਦੇ ਹੀ ਹੋਰ ਤਰੀਕੇ ਨਾਲ ਹੀ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ, ਅਗਲਾ ਉਹਨੂੰ ਛੱਡ ਕੇ ਕਿਸੇ ਪ੍ਰਵਾਸੀ ਮਜ਼ਦੂਰ ਦੀ ਰੇਹੜੀ ਤੋਂ ਸਮਾਨ ਖਰੀਦ ਲੈਂਦਾ।
ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਾਰ ਫੇਰ ਤੋਂ ਪ੍ਰੋਗਰਾਮ ਵਿਚਾਰ ਨਿਰਪੱਖਤਾ ਨਾਲ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਤੇ ਅੱਜ ਅਸੀਂ ਵਿਸ਼ਾ ਚੁਣਿਆ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਕਿਉਂਕਿ ਕਈ ਪੰਜਾਬੀਆਂ ਦਾ ਕਹਿਣਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਇਹ ਪੰਜਾਬ ਦੇ ਲਈ ਖਤਰਾ ਨੇ। ਅਜਿਹਾ ਉਹ ਕਿਉਂ ਆਖਦੇ ਨੇ, ਇਸ ਬਾਰੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਰਵਿੰਦਰ ਸਿੰਘ ਨਿੱਝਰ ਜੀ, ਜੋ ਕਿ ਸੀਨੀਅਰ ਪੱਤਰਕਾਰ ਨੇ। ਅਸੀਂ ਇਹਨਾਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੇ ਹੁਣ ਅਸੀਂ ਸਿੱਧਾ ਇਹਨਾਂ ਕੋਲ ਹੀ ਚੱਲਦੇ ਹਾਂ ਤੇ ਇਹਨਾਂ ਕੋਲੋਂ ਜਾਣਦੇ ਹਾਂ ਕਿ ਅਜਿਹਾ ਕੀ ਕਾਰਨ ਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਜਿਹੜੇ ਪੰਜਾਬੀ ਨੇ ਉਹ ਖਤਰਾ ਦੱਸਦੇ ਨੇ।
ਹਰਸ਼ ਜੀ, ਤੁਸੀਂ ਇਹ ਪੁੱਛਿਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬੀ ਲੋਕ ਖਤਰਾ ਕਿਉਂ ਦਾ ਸਮਝਦੇ ਨੇ। ਦਰਅਸਲ ਜਦੋਂ ਦੇ ਪ੍ਰਵਾਸੀ ਮਜ਼ਦੂਰ ਪੰਜਾਬ 'ਚ ਆਉਣੇ ਸ਼ੁਰੂ ਹੋਏ ਨੇ, ਉਸ ਤੋਂ ਬਾਅਦ ਹਾਲਾਤ ਬਦਲਦੇ ਰਹੇ ਨੇ। ਪ੍ਰਵਾਸੀ ਮਜ਼ਦੂਰ ਕਈ ਇਹੋ ਜਿਹੀਆਂ ਬਿਮਾਰੀਆਂ ਵੀ ਲੈ ਕੇ ਆਏ ਨੇ, ਸਮਾਜਿਕ ਬੁਰਾਈਆਂ ਵੀ ਕਹਿ ਲਓ, ਕ੍ਰਾਈਮ ਵੀ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਏ ਨੇ ਜਿਹੜੀਆਂ ਪਹਿਲਾਂ ਪੰਜਾਬ 'ਚ ਹੈ ਨਹੀਂ ਸੀ ਤੇ ਹੁਣ ਪੰਜਾਬ ਦਾ ਕਲਚਰ ਕੁਝ ਹੋਰ ਤੋਂ ਹੋਰ ਹੀ ਬਣ ਗਿਆ। ਮੋਟੇ ਤੌਰ ਤੇ ਖਤਰਾ ਤਾਂ ਇਹ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਵੱਧ ਜਾਣੀ ਆ ਤੇ ਪੰਜਾਬੀਆਂ ਦੀ ਘਟ ਜਾਣੀ ਆ, ਕਿਉਂਕਿ ਪੰਜਾਬੀਆਂ ਦੇ ਬੱਚੇ ਬਾਹਰ ਬਹੁਤ ਜਾ ਰਹੇ ਨੇ। ਸੋ ਜਦੋਂ ਇਹ ਸੰਤੁਲਨ ਵਿਗੜ ਗਿਆ ਤਾਂ ਇੱਥੇ ਜਿਹੜੇ MLA, MP ਵਗੈਰਾ ਸਰਕਾਰ ਦੇ ਨੁਮਾਇੰਦੇ ਨੇ, ਉਹ ਫਿਰ ਪ੍ਰਵਾਸੀਆਂ ਦੇ ਵਿੱਚੋਂ ਜ਼ਿਆਦਾ ਹੋਣਗੇ। ਪੰਜਾਬੀਆਂ ਦੀ ਆਪਣੀ ਹੋਂਦ ਖਤਮ ਹੋ ਜੂ। ਜਿਸ ਮਕਸਦ ਦੇ ਲਈ ਪੰਜਾਬੀ ਸੂਬਾ ਬਣਾਇਆ ਸੀ, ਉਹ ਸਾਰਾ ਫਿਰ ਮਿੱਟੀ ਦੇ ਵਿੱਚ ਰਲ ਜਾਏਗਾ। ਜਿੱਥੋਂ ਤੱਕ ਆਪਾਂ ਪ੍ਰਵਾਸੀਆਂ ਦੀ ਗੱਲ ਕਰੀਏ, ਪ੍ਰਵਾਸੀ ਮੋਟੇ ਤੌਰ ਤੇ ਤਿੰਨ ਤਰ੍ਹਾਂ ਦੇ ਜਿਹੜੇ ਨੇ ਉਹ ਪੰਜਾਬ 'ਚ ਆਉਂਦੇ ਨੇ। ਇੱਕ ਤਾਂ ਉਹ ਹੁੰਦੇ ਨੇ ਜਿਹੜੇ ਚਾਹੇ ਪਰਿਵਾਰ ਸਮੇਤ ਆਉਣ ਜਾਂ ਪਰਿਵਾਰ ਤੋਂ ਬਗੈਰ ਆਉਣ, ਇਕੱਲਾ ਬੰਦਾ ਆਵੇ। ਉਹ ਫੈਕਟਰੀਆਂ 'ਚ ਕੰਮ ਕਰਦੇ ਨੇ ਜਾਂ ਹੋਰ ਕੋਈ ਵੀ ਕੰਮ ਕਰਦੇ ਨੇ, ਪੈਸੇ ਚਾਰ ਕਮਾਉਂਦੇ ਨੇ, ਕਿਤੇ ਮਕਾਨ ਲੈ ਲਿਆ, ਕਿਰਾਏ ਤੇ ਰਹਿੰਦੇ ਨੇ, ਥੋੜ੍ਹਾ ਮੋਟਾ ਖਰਚ ਕੀਤਾ, ਜਿੰਨੇ ਬਾਕੀ ਪੈਸੇ ਬਚੇ ਉਹ ਪਿੰਡ ਨੂੰ ਭੇਜਤੇ। ਸੋ ਉਹਨਾਂ ਲੋਕਾਂ ਤੋਂ ਪੰਜਾਬੀਆਂ ਨੂੰ ਕੋਈ ਬਹੁਤਾ ਖਤਰਾ ਹੈ ਨਹੀਂ। ਦੂਸਰੇ ਨੰਬਰ ਤੇ ਉਹ ਆ ਜਾਂਦੇ ਨੇ ਜਿਹੜੇ ਚਾਹੇ ਪਰਿਵਾਰ ਸਮੇਤ ਰਹਿਣ, ਚਾਹੇ ਬਗੈਰ ਪਰਿਵਾਰ ਤੋਂ ਰਹਿਣ, ਲੇਕਿਨ ਉਹਨਾਂ ਦੇ ਵਿੱਚ ਕੋਈ ਵਿੱਚੇ ਦੋ ਨੰਬਰ ਦਾ ਧੰਦਾ ਕਰਨ ਵਾਲੇ ਬਹੁਤ ਹੁੰਦੇ ਨੇ। ਦੋ ਨੰਬਰ ਦਾ ਧੰਦਾ ਦਾ ਮਤਲਬ ਇਹ ਨਹੀਂ ਕੋਈ ਨਸ਼ਿਆਂ ਵਾਲਾ ਧੰਦਾ, ਉਹ ਵੀ ਹੈ, ਲੇਕਿਨ ਮੈਂ ਜਨਰਲੀ ਚੱਲਦਾ ਦੋ ਨੰਬਰ ਦੇ ਧੰਦੇ ਦੀ ਵੀ ਹਰੇਕ ਧੰਦੇ ਦੇ ਵਿੱਚ ਮਿਲਾਵਟ ਵਾਲਾ ਕੰਮ ਕਰਨਾ। ਜਿਵੇਂ ਮੈਂ ਦੇਖਿਆ ਵੀ ਕਈ ਪ੍ਰਵਾਸੀ ਮਜ਼ਦੂਰ ਬੂਰੇ ਦਾ ਕੰਮ ਕਰਦੇ ਆ, ਲੋਹੇ ਦਾ ਬੂਰਾ। ਉਹ ਕੀ ਕਰਦੇ ਨੇ, ਬੂਰਾ ਖਰੀਦਦੇ ਨੇ ਫੈਕਟਰੀਆਂ ਚੋਂ, ਬਾਅਦ ਵਿੱਚ ਮਿੱਟੀ ਮਿਲਾ ਕੇ ਗਾਹਾਂ ਸਪਲਾਈ ਕਰੀ ਜਾਂਦੇ ਨੇ। ਇਸ ਤਰ੍ਹਾਂ ਵਧੀਆ ਮੋਟੇ ਪੈਸੇ ਕਮਾਈ ਜਾਂਦੇ ਨੇ। ਉਹ ਲੋਕ ਫਿਰ ਇੱਥੇ ਜ਼ਮੀਨਾਂ ਜਾਇਦਾਦਾਂ ਵੀ ਖਰੀਦਦੇ ਨੇ ਤੇ ਪੱਕੇ ਤੌਰ ਤੇ ਇੱਥੇ ਸੈਟਲ ਹੋ ਗਏ ਨੇ, ਜਿਨ੍ਹਾਂ ਕਰਕੇ ਇਹ ਖਤਰੇ ਵਾਲੀ ਗੱਲ ਸ਼ੁਰੂ ਹੋਈ ਆ। ਤੀਸਰੇ ਉਹ ਪ੍ਰਵਾਸੀ ਮਜ਼ਦੂਰ ਹੁੰਦੇ ਆ ਜਿਹੜੇ ਕਿ ਕ੍ਰਿਮੀਨਲ ਹੁੰਦੇ ਆ। ਉਹ ਉੱਧਰ ਕਿਸੇ ਦਾ ਕਤਲ ਕੀਤਾ, ਕਿਸੇ ਨਾਲ ਬਲਾਤਕਾਰ ਕੀਤਾ, ਤਾਂ ਰਾਤ ਨੂੰ, ਦਿਨੇ ਉਹਨਾਂ ਨੇ ਬਲਾਤਕਾਰ ਕੀਤਾ ਜਾਂ ਕਤਲ ਕੀਤਾ ਜਾਂ ਕੋਈ ਹੋਰ ਜੁਰਮ ਕੀਤਾ, ਰਾਤ ਨੂੰ ਗੱਡੀ ਚੜ੍ਹੇ ਤੇ ਸਵੇਰ ਨੂੰ ਇੱਥੇ ਆ ਗਏ। ਇੱਥੇ ਆ ਕੇ ਉਹਨਾਂ ਦੇ ਪਿੰਡ ਦਾ ਕੋਈ ਨਾ ਕੋਈ ਬੰਦਾ ਰਹਿੰਦਾ ਹੁੰਦਾ ਜਾਂ ਕੋਈ ਨਾ ਕੋਈ ਰਿਸ਼ਤੇਦਾਰ ਰਹਿੰਦਾ ਹੁੰਦਾ, ਕੋਈ ਨਾ ਕੋਈ ਰਹਿੰਦਾ ਹੁੰਦਾ ਜਿਹਦੇ ਨਾਲ ਉਹਨਾਂ ਦੀ ਗੱਲ ਹੋਈ ਹੁੰਦੀ ਆ। ਆ ਕੇ ਉਹਦੇ ਕੋਲ ਰਹਿੰਦੇ ਨੇ ਕੁਛ ਦਿਨ, ਇੰਨੇ ਨੂੰ ਕੰਮ ਕੁਮ ਜਿਹਾ ਲੱਭਦੇ ਨੇ ਮਾੜਾ ਮੋਟਾ, ਪਰੰਤੂ ਆਦਤਾਂ ਜਿਹੜੀਆਂ ਬੰਦੇ ਦੀਆਂ ਜਾਂਦੀਆਂ ਨਹੀਂ ਤੇ ਅਖੀਰ ਉਹ ਇੱਥੇ ਆ ਕੇ ਵੀ ਉਹੀ ਕੁਝ ਸ਼ੁਰੂ ਕਰ ਦਿੰਦੇ ਨੇ। ਤੇ ਉਹਦੇ ਨਾਲ ਕੀ ਹੁੰਦਾ ਵੀ ਕ੍ਰਾਈਮ ਰੇਟ ਜਿਹੜਾ ਪੰਜਾਬ ਦਾ ਬਹੁਤ ਵੱਧ ਗਿਆ। ਜੇ ਆਪਾਂ ਕ੍ਰਾਈਮ ਬਾਰੇ ਵੀ ਗੱਲ ਕਰੀਏ, ਜਿਹੜਾ ਕ੍ਰਾਈਮ ਪ੍ਰਵਾਸੀ ਮਜ਼ਦੂਰਾਂ ਦੇ ਆਉਣ ਤੋਂ ਬਾਅਦ ਇੱਥੇ ਹੋਣਾ ਸ਼ੁਰੂ ਹੋਇਆ, ਉਹ ਪਹਿਲਾਂ ਨਹੀਂ ਸੀ। ਜਿਵੇਂ ਬੱਚਿਆਂ ਦੇ ਬਲਾਤਕਾਰ, ਲੁੱਟਾਂ ਖੋਹਾਂ, ਅਗਵਾ ਦੀਆਂ ਛੋਟੀਆਂ-ਮੋਟੀਆਂ ਵਾਰਦਾਤਾਂ, ਜਿਵੇਂ ਚੈਨੀ ਖੋਹ ਲੈਣੀ ਜਾਂ ਹੋਰ ਛੋਟੀਆਂ-ਛੋਟੀਆਂ ਇੱਦਾਂ ਲੁੱਟਾਂ ਦੀਆਂ ਗੱਲਾਂ ਜਿਹੜੀਆਂ ਹੋਣੀਆਂ, ਇਹ ਪ੍ਰਵਾਸੀਆਂ ਦੇ ਆਉਣ ਤੋਂ ਬਾਅਦ ਹੀ ਜ਼ਿਆਦਾ ਸ਼ੁਰੂ ਹੋਈਆਂ ਨੇ। ਤੁਸੀਂ ਪੰਜਾਬ ਦੀਆਂ ਜੇਲ੍ਹਾਂ 'ਚ ਦੇਖ ਲਓ, ਤੁਹਾਨੂੰ ਜਾ ਕੇ ਪਤਾ ਲੱਗ ਜੂਗਾ ਵੀ ਕਿੰਨੇ ਪ੍ਰਵਾਸੀ ਉੱਥੇ ਜੇਲ੍ਹਾਂ ਦੇ ਵਿੱਚ ਨੇ। ਇਹ ਜਿਹੜੇ ਕ੍ਰਿਮੀਨਲ ਕਿਸਮ ਦੇ ਲੋਕ ਆਉਂਦੇ ਨੇ, ਇਹ ਕੰਮ ਤਾਂ ਕੋਈ ਕਰਦੇ ਨਹੀਂ ਹੈ। ਜਦੋਂ ਫੜੇ ਜਾਂਦੇ ਨੇ ਜੇਲ੍ਹ 'ਚ, ਚਲੋ ਥੋੜ੍ਹੇ ਜਿਹੇ ਦਿਨ ਜਾਂ ਮਹੀਨਾ 2 ਮਹੀਨੇ ਜਿੰਨਾ ਚਿਰ ਵੀ ਰਹੇ ਰਹੇ, ਉਸ ਤੋਂ ਬਾਅਦ ਬਾਹਰ ਆ ਗਏ। ਫਿਰ ਇਹ ਬਾਹਰ ਆ ਕੇ ਹੋਰ ਵੀ ਵੱਡੇ ਕ੍ਰਿਮੀਨਲ ਬਣ ਜਾਂਦੇ ਨੇ, ਕਿਉਂਕਿ ਅੰਦਰ ਨੈਟਵਰਕ ਜਿਹੜਾ ਸਟਰੋਂਗ ਹੋ ਜਾਂਦਾ। ਤੇ ਉਹਦੇ ਨਾਲ ਪੰਜਾਬ ਦੇ ਹਾਲਾਤ ਦੇ ਉੱਤੇ ਬਹੁਤ ਹੀ ਮਾੜਾ ਅਸਰ ਪੈ ਰਿਹਾ ਵਾ। ਇਸੇ ਕਰਕੇ ਜਿਹੜੇ ਪੰਜਾਬੀ ਲੋਕ ਨੇ ਹੁਣ ਉਹ ਅੱਕ ਗਏ ਤੇ ਅੱਕ ਕੇ ਉਹ ਇਹ ਕਹਿ ਰਹੇ ਆ ਕਿ ਵੀ ਇਹ ਪੰਜਾਬ ਦੇ ਲਈ ਬਹੁਤ ਵੱਡਾ ਖਤਰਾ ਨੇ।
ਇਸ ਕਰਕੇ ਇਹਨਾਂ ਦਾ ਇੱਥੇ ਆ ਕੇ ਪੱਕੇ ਤੌਰ ਤੇ ਸੈਟਲ ਹੋਣ ਵਾਲਾ ਜਿਹੜਾ ਸਿਸਟਮ ਆ, ਉਹ ਬੰਦ ਕੀਤਾ ਜਾਵੇ।
ਪਰ ਤੁਹਾਨੂੰ ਨਹੀਂ ਜੀ ਲੱਗਦਾ ਕਿ ਜਿਹੜਾ ਭਾਰਤ ਦੇਸ਼ ਆ, ਇੱਧਰ ਹਰੇਕ ਧਰਮ ਦਾ ਵਿਅਕਤੀ ਰਹਿੰਦਾ, ਹਰੇਕ ਕਿਸਮ ਦਾ ਵਿਅਕਤੀ ਰਹਿੰਦਾ, ਉਹ ਜਿੱਥੇ ਚਾਹੇ ਉੱਥੇ ਉਹ ਜਾ ਸਕਦਾ, ਉਹ ਪੰਜਾਬ ਵੀ ਜਾ ਸਕਦਾ। ਇੱਦਾਂ ਤਾਂ ਹੈ ਨਹੀਂ ਕਿ ਪੰਜਾਬ ਆ ਜਿਹੜਾ ਉਹ ਸਿਰਫ ਪੰਜਾਬੀਆਂ ਦਾ, ਇਹ ਉਹਨਾਂ ਦੀ ਆਪਣੀ ਆਜ਼ਾਦੀ ਆ, ਉਹਨਾਂ ਦਾ ਹੱਕ ਆ।
ਦੇਖੋ, ਇਸ ਤਰ੍ਹਾਂ ਹੈ, ਇਹ ਜਿਹੜੀ ਤੁਸੀਂ ਗੱਲ ਕਹੀ ਆ ਕਿ ਉਹਨਾਂ ਦਾ ਹੱਕ ਹੈ, ਹੱਕ ਹੈ, ਪਰੰਤੂ ਪੰਜਾਬ ਦੇ ਨਾਲ ਕੇਂਦਰ ਸਰਕਾਰਾਂ ਵੱਲੋਂ ਜਿਹੜੀ ਪਾਰਸ਼ੀਐਲਿਟੀ ਹੁੰਦੀ ਆਈ ਆ, ਉਹ ਅੱਜ ਵੀ ਹੋ ਰਹੀ ਆ। ਜਿਸ ਤਰ੍ਹਾਂ ਮੈਂ ਚਾਰ ਸਟੇਟਾਂ ਦੱਸਦਾ, ਤੁਹਾਨੂੰ ਪਤਾ ਹੋਏਗਾ, ਰਾਜਸਥਾਨ, ਹਿਮਾਚਲ, ਗੁਜਰਾਤ ਤੇ ਉੱਤਰਾਖੰਡ। ਇਹਨਾਂ ਚਾਰਾਂ ਸਟੇਟਾਂ ਨੇ ਨਿਯਮ ਬਣਾਤੇ ਕਿ ਅਗਰ ਬਾਹਰਲੀ ਸਟੇਟ ਚੋਂ ਕੋਈ ਬੰਦਾ ਇੱਥੇ ਆਉਂਦਾ ਤਾਂ ਉਹ ਇੱਕਦਮ ਇੱਥੇ ਸ਼ਹਿਰੀ ਨਹੀਂ ਬਣ ਸਕਦਾ। ਸ਼ਹਿਰੀ ਤੋਂ ਭਾਵ ਆ ਵੀ ਇੱਥੇ ਇੱਕਦਮ ਜ਼ਮੀਨ ਨਹੀਂ ਖਰੀਦ ਸਕਦਾ ਜਾਂ ਉਹਦਾ ਵੋਟਰ ਕਾਰਡ ਨਹੀਂ ਬਣ ਸਕਦਾ। ਇਹਦੇ ਲਈ ਕੁਝ ਸ਼ਰਤਾਂ ਉਹਨਾਂ ਨੇ ਰੱਖਤੀਆਂ, ਜਿਹੜਾ ਬੰਦਾ ਸ਼ਰਤਾਂ ਪੂਰੀਆਂ ਕਰੂਗਾ ਫਿਰ ਉਹ ਉੱਥੋਂ ਦਾ ਵਸਨੀਕ ਬਣ ਸਕਦਾ। ਇਸੇ ਤਰ੍ਹਾਂ ਹੀ ਬਾਹਰਲੀ ਤੁਸੀਂ ਗੱਲ ਲੈ ਲਓ ਫੋਰਨ ਕੰਟਰੀ ਦੀ, ਇੱਥੋਂ ਆਪਣੇ ਪੰਜਾਬੀ ਅਮਰੀਕਾ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਹੋਰ ਦੇਸ਼ਾਂ 'ਚ ਜਾਂਦੇ ਨੇ। ਉੱਥੇ ਜਾ ਕੇ ਇਹ ਤਾਂ ਹੈ ਨਹੀਂ ਕਿ ਉਹ ਜਹਾਜ਼ ਚੜ੍ਹ ਕੇ ਗਏ, ਰਾਤ ਨੂੰ ਜਹਾਜ਼ 'ਚੋਂ ਉਤਰੇ ਤੇ ਅਗਲੇ ਦਿਨ ਜਾਂ 2-4 ਦਿਨਾਂ ਬਾਅਦ ਉਹ ਉੱਥੋਂ ਦੇ ਸਿਟੀਜ਼ਨ ਬਣ ਗਏ। ਇਸ ਤਰ੍ਹਾਂ ਨਹੀਂ ਹੁੰਦਾ ਹੈ। ਉਹਨਾਂ ਨੂੰ ਉੱਥੋਂ ਦੇ ਸਿਟੀਜ਼ਨ ਬਣਨ ਲਈ 10-10 ਸਾਲ ਲੱਗ ਜਾਂਦੇ ਨੇ। ਇੱਥੇ ਜਿਹੜਾ ਬੰਦਾ ਆਉਂਦਾ, ਉਹ ਇੱਕ ਦਿਨ ਆਉਂਦਾ, ਦੂਏ ਦਿਨ ਹੀ ਸਿਟੀਜ਼ਨ ਬਣ ਜਾਂਦਾ। ਇਹਨਾਂ ਗੱਲਾਂ ਦਾ ਫਰਕ ਹੈ। ਫਿਰ ਇਸ ਤੋਂ ਇਲਾਵਾ ਜਿਹੜੇ ਉਹ ਚਾਰ ਸਟੇਟਾਂ ਦੇ ਵਿੱਚ ਜਦੋਂ ਸਰਕਾਰਾਂ ਨੇ, ਆਪੋ ਆਪਣੀਆਂ ਸਟੇਟ ਗੌਰਮੈਂਟਾਂ ਨੇ ਮਨ੍ਹਾ ਕੀਤਾ ਹੋਇਆ, ਉਹ ਕਿਉਂ ਮਨ੍ਹਾ ਕੀਤਾ ਹੋਇਆ? ਆਜ਼ਾਦੀ ਤਾਂ ਉੱਥੇ ਵੀ ਆ, ਕੀ ਗੱਲ ਉੱਥੇ ਆਜ਼ਾਦੀ ਕਿਉਂ? ਗੁਜਰਾਤ ਦੇ ਵਿੱਚੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਗੁਜਰਾਤ ਚੋਂ ਆਉਂਦੇ ਨੇ, ਗੁਜਰਾਤ ਦੇ ਵਿੱਚ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਤੇ ਫਿਰ ਆਪਾਂ ਪੰਜਾਬ ਨੂੰ ਕਿਵੇਂ ਕਹਿ ਦਈਏ ਵੀ ਤੁਸੀਂ ਨਾ ਰੋਕੋ? ਜਦੋਂ ਇਹਨਾਂ ਤੋਂ ਸਾਡੇ ਸੱਭਿਆਚਾਰ ਨੂੰ ਵੀ ਖਤਰਾ, ਸਾਡੇ ਹੋਂਦ ਨੂੰ ਖਤਰਾ, ਫਿਰ ਨੈਚੁਰਲੀ ਗੱਲ ਆ, ਇਸੇ ਕਰਕੇ ਕਿਹਾ ਜਾਂਦਾ ਕਿ ਇਹਨਾਂ ਤੋਂ ਬਚਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਜੀ, ਪੰਜਾਬ 'ਚ ਅਜਿਹਾ ਨਿਯਮ ਕਿਉਂ ਲਾਗੂ ਨਹੀਂ ਹੋਇਆ ਹਾਲੇ ਤੱਕ?
ਦੇਖੋ, ਕੇਂਦਰ ਦੇ ਵਿੱਚ ਰਾਜ ਕੀਤਾ ਹੁਣ ਤੱਕ ਜਾਂ ਕਾਂਗਰਸ ਨੇ ਜਾਂ ਭਾਜਪਾ ਨੇ, ਤੇ ਜਿਹੜੀਆਂ ਰਾਜ ਸਰਕਾਰਾਂ ਬਣੀਆਂ ਨੇ ਉਹ ਕਿਹੜੀਆਂ ਬਣੀਆਂ ਹੁਣ ਤੱਕ? ਕਾਂਗਰਸ, ਅਕਾਲੀ ਦਲ ਤੇ ਭਾਜਪਾ ਇਕੱਠੀਆਂ ਰਲ ਕੇ। ਜਿਹੜੀ ਕਾਂਗਰਸ ਆ ਉਹ ਤਾਂ ਦੇਖੋ ਹੈੱਡ ਆਫਿਸ ਦਿੱਲੀ ਹੈ ਕਿਸਮ ਦਾ। ਜੇ ਅਕਾਲੀ ਦਲ ਨੇ ਆਪਣੀ ਸਰਕਾਰ ਬਣਾਈ ਵੀ ਹੈ ਤਾਂ ਭਾਜਪਾ ਨਾਲ ਰਲ ਕੇ ਬਣਾਈ ਹੈ। ਔਰ ਅਫਸੋਸ ਦੀ ਗੱਲ ਇਹ ਆ, ਤੁਸੀਂ ਵੀ ਇਹ ਗੱਲਾਂ ਸੁਣੀਆਂ ਹੋਈਆਂ ਕਿ ਅਕਾਲੀ ਦਲ ਨੇ ਜਿਹੜੀਆਂ ਨੀਤੀਆਂ ਪੰਜਾਬ 'ਚ ਲਾਗੂ ਕੀਤੀਆਂ ਨੇ ਉਹ ਪੰਜਾਬ ਪੱਖੀ ਨਹੀਂ ਕੀਤੀਆਂ, ਉਹ ਇਹਨਾਂ ਨੇ ਕੇਂਦਰ ਦੇ ਇਸ਼ਾਰਿਆਂ ਤੇ ਕੀਤੀਆਂ, ਕੇਂਦਰ ਨੂੰ ਖੁਸ਼ ਕਰਨ ਲਈ ਉਹ ਨੀਤੀਆਂ ਲਾਗੂ ਕੀਤੀਆਂ ਨੇ। ਹਮੇਸ਼ਾ ਪੰਜਾਬ ਦੇ ਉਲਟ ਚੱਲਿਆ ਅਕਾਲੀ ਦਲ, ਇਸੇ ਕਰਕੇ ਅੱਜ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਖੜ ਗਿਆ ਕੇ।
ਦੇਖੋ, ਅਕਾਲੀ ਦਲ ਪੰਜਾਬ ਦੇ ਵਿੱਚ ਜਦੋਂ 84 ਦਾ ਦੌਰ ਸੀਗਾ, ਉਦੋਂ ਕਿੰਨੇ ਹਜ਼ਾਰਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ। 97 ਦੀਆਂ ਚੋਣਾਂ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ, ਅਸੀਂ ਆ ਕੇ ਪੀਪਲ ਕਮਿਸ਼ਨ ਬਣਾਵਾਂਗੇ, ਲੇਕਿਨ ਕੋਈ ਕਮਿਸ਼ਨ ਨਹੀਂ ਬਣਾਇਆ। 97 'ਚ ਉਹ ਜਿੱਤ ਗਏ ਚੋਣਾਂ, ਸੀਐਮ ਬਣ ਗਿਆ ਬਾਦਲ ਸਾਹਿਬ, ਲੇਕਿਨ ਉਹਨਾਂ ਨੇ ਕੋਈ ਕਮਿਸ਼ਨ ਨਹੀਂ ਬਣਾਇਆ। ਉਲਟਾ ਕੀਤਾ ਕਿ ਜਿਹੜੇ ਪੁਲਿਸ ਮੁਕਾਬਲਿਆਂ ਦੇ ਵਿੱਚ ਪੁਲਿਸ ਅਫਸਰ ਦੋਸ਼ੀ ਸੀ, ਉਹਨਾਂ ਦੇ ਕੇਸ ਵੀ ਇਹਨਾਂ ਨੇ ਆਪ ਲੜੇ, ਸਰਕਾਰੀ ਖਰਚਿਆਂ ਤੇ ਲੜੇ, ਉਹਨਾਂ ਦੀ ਹੋਰ ਮਦਦ ਕੀਤੀ। ਤੀਸਰਾ, ਜਿਹੜੇ ਵੱਡੇ ਲੈਵਲ ਦੇ ਉੱਤੇ ਅਫਸਰ ਸੀਗੇ, ਸੁਮੇਧ ਸੈਣੀ ਵਰਗੇ, ਇਜ਼ਹਾਰ ਆਲਮ ਵਰਗੇ, ਉਹਨਾਂ ਨੂੰ ਇਹਨਾਂ ਨੇ ਕਿਸੇ ਨੂੰ ਡੀਜੀਪੀ ਬਣਾਤਾ, ਕਿਸੇ ਨੂੰ ਅਕਾਲੀ ਦਲ ਦਾ ਜਨਰਲ ਸੈਕਟਰੀ ਬਣਾਤਾ। ਭਾਵ ਨੀਤੀਆਂ ਇਹਨਾਂ ਦੀਆਂ ਜਿਹੜੀਆਂ ਉਹ ਵੀ ਕੇਂਦਰ ਪੱਖੀ ਸੀਗੀਆਂ ਤੇ ਜਿਹੜੀਆਂ ਕਾਂਗਰਸ ਦੀਆਂ ਨੀਤੀਆਂ ਉਹ ਵੀ ਕੇਂਦਰ ਪੱਖੀ ਨੇ। ਹੁਣ ਆ ਗਈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਵੀ ਉਹੀ ਹਾਲ ਹੈ। ਦੇਖੋ ਨਾ, ਇੱਕ ਪਾਸੇ ਆਪਣੇ ਸਿੱਖ ਜਿਨ੍ਹਾਂ ਨੂੰ ਉਮਰ ਕੈਦ ਹੋਈ ਸੀ, ਉਦੋਂ ਦੁੱਗਣੀਆਂ ਦੁੱਗਣੀਆਂ, ਤਿੱਗਣੀਆਂ ਤਿੱਗਣੀਆਂ ਸਜ਼ਾਵਾਂ ਕੱਟ ਚੁੱਕੇ ਨੇ, ਉਦੋਂ ਤਿੰਨ ਗੁਣਾ ਸਮਾਂ ਜੇਲ੍ਹਾਂ 'ਚ ਬਿਤਾ ਚੁੱਕੇ ਨੇ, ਅੱਜ ਤੱਕ ਉਹਨਾਂ ਨੂੰ ਰਿਹਾ ਕਰਨ ਦੀ ਕੋਈ ਉਮੀਦ ਹਜੇ ਜਾਪਦੀ ਨਹੀਂ ਹੈ। ਦੂਸਰੇ ਪਾਸੇ ਪੰਜਾਬ ਤੋਂ ਬਾਹਰ ਯੂਪੀ ਬਿਹਾਰ 'ਚ ਬਿਲਕਿਸ ਬਾਨੋ ਜਾਂ ਹੋਰ ਇਹੋ ਜਿਹੇ ਬਹੁਤ ਕੇਸ ਹੋਏ ਨੇ। ਇੱਕ ਬਲਾਤਕਾਰ ਤੇ ਕਤਲਾਂ ਦੇ ਵਿੱਚ ਭਾਜਪਾ ਦਾ ਕੁਲਦੀਪ ਸਿੰਘ ਸੈਂਗਰ ਸੀ। ਮਤਲਬ ਉਹ ਲੋਕ ਫਰੀ ਫਿਰਦੇ ਆ ਉਹ। ਮਤਲਬ ਜੇ ਉਹਨਾਂ ਨੂੰ ਸਜ਼ਾ ਹੁੰਦੀ ਵੀ ਆ ਤਾਂ ਸਰਕਾਰਾਂ ਕੀ ਕਰਦੀਆਂ ਨੇ, ਸਜ਼ਾ ਪੂਰੀ ਹੋਣ ਤੋਂ ਪਹਿਲਾਂ ਹੀ ਗੁੱਡ ਕਰੈਕਟਰ ਦਾ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਨੂੰਨ ਦੀ ਲੂਪ ਹੋਲ ਲੱਭ ਕੇ ਉਹਨਾਂ ਨੂੰ ਬਾਹਰ ਲੈ ਆਉਂਦੀਆਂ ਨੇ। ਜਦੋਂ ਕਿ ਪੰਜਾਬੀਆਂ ਦੇ ਨਾਲ ਹਮੇਸ਼ਾ ਧੱਕਾ ਕੀਤਾ ਜਾਂਦਾ ਰਿਹਾ, ਅੱਜ ਵੀ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਇਦਾਂ ਹੀ ਹੁੰਦਾ ਰਹਿਣਾ, ਕਿਉਂਕਿ ਹਜੇ ਤੱਕ ਪੰਜਾਬ 'ਚ ਕੋਈ ਇਹੋ ਜਿਹੀ ਧਿਰ ਨਹੀਂ ਉੱਠੀ ਜਿਹੜੀ ਵਾਕਿਆ ਹੀ ਪੰਜਾਬ ਪੱਖੀ ਹੋਵੇ, ਜਿਹਦੀ ਸੋਚ ਪੰਜਾਬ ਪੱਖੀ ਹੋਵੇ। ਕਹਿਣ ਨੂੰ ਸਾਰੇ ਹੀ ਕਹਿ ਸਕਦੇ ਆ। ਦੇਖੋ, ਆਮ ਆਦਮੀ ਪਾਰਟੀ ਜਦੋਂ ਹੋਂਦ ਵਿੱਚ ਆਈ ਸੀ, ਉਸ ਤੋਂ ਬਾਅਦ ਜਦੋਂ ਐਸ ਚੋਣਾਂ ਲੜੀਆਂ ਨੇ 17 'ਚ ਵੀ 22 'ਚ ਵੀ, ਬਹੁਤ ਰੌਲਾ ਪਾਇਆ ਇਹਨਾਂ ਨੇ ਪੰਜਾਬ ਪੱਖੀ ਹੋਣ ਦਾ। ਲੇਕਿਨ ਹੁਣ ਤੁਸੀਂ ਦੇਖ ਲਓ, ਨੀਤੀਆਂ ਇਹਨਾਂ ਦੇ ਵੀ ਉਹੀ ਨੇ ਜਿਹੜੀਆਂ ਨੀਤੀਆਂ ਕਾਂਗਰਸ ਅਕਾਲੀ ਦਲ ਵੇਲੇ ਸੀਗੀਆਂ, ਕੇਂਦਰ ਪੱਖੀ ਨੀਤੀਆਂ ਸੀਗੀਆਂ, ਪੰਜਾਬ ਦੇ ਉਲਟ ਸੀਗੀਆਂ, ਜਿਹੜੀਆਂ ਫੈਡਰਲ ਢਾਂਚੇ ਦੇ ਹੱਕ 'ਚ ਗੱਲਾਂ ਤਾਂ ਇਹਨਾਂ ਨੇ ਬਹੁਤ ਕੀਤੀਆਂ, ਲੇਕਿਨ ਕੀਤਾ ਕੁਝ ਨਹੀਂ ਹੈ। ਤੇ ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਹੁਣ ਲੋਕਾਂ ਨੂੰ ਖੁਦ ਸੋਚਣਾ ਪੈਣਾ ਕਿ ਸਾਨੂੰ ਕੀ ਖਤਰਾ ਖੜਾ ਹੋ ਰਿਹਾ, ਕਿਉਂਕਿ ਕੇਂਦਰ ਸਰਕਾਰਾਂ ਦੀ ਤਾਂ ਹੁਣ ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਸੋਚ ਜਿਹੀ ਬਣ ਗਈ ਹੋਵੇ, ਪੰਜਾਬ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਖਤਰੇ 'ਚ ਪਵੇ। ਕਿਉਂਕਿ ਕਿਸਾਨਾਂ ਨੇ ਪਿੱਛੇ ਜਿਹੇ ਅੰਦੋਲਨ ਕੀਤਾ ਸਵਾ ਸਾਲ ਦੇ ਕਰੀਬ, ਅਖੀਰ ਤੇ ਮੋਦੀ ਸਾਹਿਬ ਨੂੰ ਤਿੰਨੇ ਖੇਤੀ ਦੇ ਕਾਨੂੰਨ ਵਾਪਸ ਲੈਣੇ ਪਏ। ਔਰ ਉਸ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਕੁਝ ਵੀ ਹੋ ਜਾਵੇ, ਮੋਦੀ ਨੇ ਕਾਨੂੰਨ ਵਾਪਸ ਨਹੀਂ ਲੈਣੇ, ਸਾਰੇ ਬੰਦੇ ਇਹ ਕਹਿ ਰਹੇ ਸੀ, ਲੇਕਿਨ ਕਾਨੂੰਨ ਵਾਪਸ ਲੈਣੇ ਪੈ ਗਏ। ਇਸੇ ਕਰਕੇ ਇਹਨਾਂ ਨੂੰ ਪੰਜਾਬ ਤੋਂ ਵੱਧ ਖਤਰਾ ਹੈ ਤੇ ਫਿਰ ਇਸੇ ਕਰਕੇ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਪੰਜਾਬ ਪੱਖੀ ਨਹੀਂ ਹੁੰਦੀਆਂ। ਫਿਰ ਲੋਕ ਜਦੋਂ ਪਰੇਸ਼ਾਨ ਹੁੰਦੇ ਨੇ, ਦੁਖੀ ਹੁੰਦੇ ਨੇ। ਉਹਨਾਂ ਨੂੰ ਲੱਗਦਾ ਵੀ ਸਾਡੀ ਹੋਂਦ ਹੁਣ ਖਤਰੇ 'ਚ ਪੈ ਚੱਲੀ ਆ। ਅਖੀਰ ਤੇ ਲੋਕਾਂ ਨੇ ਉੱਠਣਾ ਹੀ ਉੱਠਣਾ ਵਾ ਤੇ ਇੱਕ ਨਾ ਇੱਕ ਦਿਨ ਇਹ ਗੱਲ ਨੇ ਹੋਰ ਵਧਣਾ ਵਾ, ਜੇਕਰ ਇਸ ਨੂੰ ਸਮੇਂ ਸਿਰ ਨਾ ਖਤਮ ਕੀਤਾ ਗਿਆ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪੰਜਾਬੀ ਨੇ ਉਹ ਵੀ ਕਾਰਨ ਨੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਾਂ ਲੋਕ ਨੇ ਉਹ ਇੱਧਰ ਆ ਕੇ ਰਹਿੰਦੇ ਨੇ, ਕਿਉਂਕਿ ਇੱਥੇ ਦੇ ਜਿਹੜੇ ਪੰਜਾਬੀ ਨੇ ਉਹ ਬਾਹਰਲੇ ਦੇਸ਼ਾਂ ਵੱਲ ਨੂੰ ਜਾਂਦੇ ਨੇ?
ਦੇਖੋ, ਇਹ ਤਾਂ ਇੱਕ ਬਿਲਕੁਲ ਸਹੀ ਗੱਲ ਹੈ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ। ਜੇ ਅੱਜ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਸੈਟਲ ਹੋਏ ਨੇ ਤਾਂ ਉਹਦੇ 'ਚ ਗਲਤੀ ਸਾਡੀ ਹੋਈ ਆ, ਮਤਲਬ ਪੰਜਾਬੀ ਭਰਾਵਾਂ ਦੀ ਉਹ ਗਲਤੀ ਆ। ਉਹ ਦੇਖੋ, ਦੋ ਗੱਲਾਂ ਨੇ। ਇੱਕ ਤਾਂ ਇਹ ਨੇ ਵੀ ਇਹਨਾਂ 'ਚ ਬਹੁਤੇ ਬਾਹਰ ਜਾਈ ਜਾ ਰਹੇ ਆ, ਲੇਕਿਨ ਚਲੋ ਉਹ ਜਿਹੜੇ ਬਾਹਰ ਜਾ ਰਹੇ ਆ ਉਹ ਪੰਜਾਬ ਪ੍ਰਵਾਸੀਆਂ ਦੇ ਸੈਟਲ ਹੋਣ 'ਚ ਉਹਨਾਂ ਦਾ ਬਹੁਤਾ ਯੋਗਦਾਨ ਨਹੀਂ ਕਿਹਾ ਜਾ ਸਕਦਾ। ਪ੍ਰਵਾਸੀਆਂ ਦੇ ਸੈਟਲ ਹੋਣ 'ਚ ਜੋ ਸਾਡੀ ਗਲਤੀ ਹੈ ਪੰਜਾਬੀਆਂ ਦੀ, ਉਹ ਇਹ ਆ ਵੀ ਅਸੀਂ ਹੱਡ ਹਰਾਮ ਪਾ ਲਿਆ, ਕੰਮ ਨਹੀਂ ਕਰਨਾ। ਕੀ ਹੁੰਦਾ ਵੀ ਖੇਤਾਂ ਦੇ ਵਿੱਚ ਜਿੱਥੇ ਅੱਗੇ ਹਲ ਪੰਜਾਬੀ ਆਪ ਵਾਹੁੰਦੇ ਸੀਗੇ ਬਲਦਾਂ ਦੇ ਨਾਲ, ਹੁਣ ਟਰੈਕਟਰ ਆ ਗਏ ਤਾਂ ਵੀ ਇਹ ਵਾਹ ਕੇ ਰਾਜੀ ਨਹੀਂ ਹੈ। ਤਾਂ ਵੀ ਇਹਨਾਂ ਨੇ ਮਤਲਬ ਕੋਈ ਪ੍ਰਵਾਸੀ ਮਜ਼ਦੂਰ ਬਿਹਾਰ ਦੇ, ਯੂਪੀ ਦੇ, ਹੋਰ ਜਿਹੜੇ ਜਿਹੜੇ ਰੱਖ ਲਏ, ਫਸਲ ਦੀ ਬਿਜਾਈ ਲਈ ਵੀ, ਕਟਾਈ ਲਈ ਵੀ, ਹੋਰ ਕੰਮਾਂ ਲਈ ਵੀ ਰੱਖ ਲਿਆ। ਹੋਰ ਤਾਂ ਹੋਰ ਆਪਣੇ ਘਰਾਂ 'ਚ ਜਿਹੜੀਆਂ ਔਰਤਾਂ ਨੇ, ਮਾਵਾਂ ਭੈਣਾਂ ਆਪਣੀਆਂ, ਉਹਨਾਂ ਦੇ ਵੀ ਹੱਡ ਹਰਾਮ ਵਾਲੀ ਗੱਲ ਇੱਦਾਂ ਦੀ ਹੋ ਗਈ ਵੀ ਘਰਾਂ 'ਚ ਪੋਚਾ ਲਾ ਕੇ ਰਾਜੀ ਨਹੀਂ ਹੈਗੀਆਂ ਉਹ। ਅਤੇ ਪੋਚਾ ਲਾਉਣ ਵਾਸਤੇ ਵੀ ਉਹਨਾਂ ਨੇ ਪ੍ਰਵਾਸੀ ਔਰਤਾਂ ਰੱਖੀਆਂ ਹੋਈਆਂ ਨੇ, ਕੱਪੜੇ ਧੋਣ ਵਾਸਤੇ ਵੀ ਰੱਖੀਆਂ ਹੋਈਆਂ ਨੇ, ਭਾਂਡੇ ਮਾਂਜਣ ਲਈ ਵੀ ਰੱਖੀਆਂ ਹੋਈਆਂ ਨੇ। ਗੱਲ ਇਹ ਆ ਵੀ ਇਹਨਾਂ ਨੇ ਕੰਮ ਕਰਨਾ ਨਹੀਂ ਹੈ। ਕੰਮ ਨਾ ਕਰਨ ਕਰਕੇ ਪ੍ਰਵਾਸੀਆਂ ਨੂੰ ਕੰਮ ਦੀ ਲੋੜ ਹੈ, ਸੋ ਪੈਸਾ ਸਾਡਾ ਉੱਧਰ ਡਿਵਰਟ ਹੋਈ ਜਾ ਰਿਹਾ। ਸੋ ਮੈਂ ਸੋਚਦਾ ਵੀ ਇਹ ਸਮੱਸਿਆ ਨੂੰ ਖਤਮ ਕਰਨ ਤੋਂ ਪਹਿਲਾਂ ਇਹ ਵੀ ਸੋਚਣਾ ਸਾਨੂੰ ਚਾਹੀਦਾ ਕਿ ਸਾਡੇ 'ਚ ਕੰਮ ਸੱਭਿਆਚਾਰ ਪੈਦਾ ਹੋਵੇ, ਅਸੀਂ ਆਪਦੇ ਘਰਾਂ ਦੇ ਵੱਧ ਤੋਂ ਵੱਧ ਕੰਮ ਆਪ ਕਰੀਏ, ਦੂਸਰੇ 'ਤੇ ਨਾ ਡਿਪੈਂਡ ਕਰੀਏ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਵੇਗਾ ਕਿ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਜਦੋਂ ਇੱਧਰ ਆਉਂਦੇ ਨੇ, ਮੇਰੀਆਂ ਕਈਆਂ ਨਾਲ ਗੱਲਬਾਤ ਹੁੰਦੀ ਆ, ਉਹ ਕਹਿੰਦੇ ਅਸੀਂ ਚਾਹੇ ਜਿੱਡੇ ਮਰਜ਼ੀ ਲੈਂਡਲੋਰਡ ਹੋਣ, ਕੁਛ ਵੀ ਹੋਣ, ਉਹ ਕਹਿੰਦੇ ਅਸੀਂ ਘਰ ਦਾ ਕੰਮ ਆਪਦਾ ਆਪ ਕਰੀਦਾ, ਲੇਕਿਨ ਇੱਥੇ ਕੋਈ ਕੰਮ ਕਰਕੇ ਰਾਜੀ ਨਹੀਂ। ਹਾਲਾਂਕਿ ਉਹ ਲੋਕ ਇੱਥੇ ਆ ਕੇ ਨਹੀਂ ਕੰਮ ਕਰਦੇ ਹੈ, ਪਰ ਉੱਥੇ ਉਹ ਕਹਿੰਦੇ ਸਾਨੂੰ ਆਪ ਕਰਨਾ ਪੈਂਦਾ। ਇੱਥੇ ਆ ਕੇ ਉਹ ਵੀ ਡਰਾਈਵਰ ਰੱਖ ਲਿਆ ਜਾਂ ਨੌਕਰ ਰੱਖ ਲਏ, ਕੰਮ ਚੱਲੀ ਜਾਂਦਾ, ਕਿਉਂਕਿ ਉਹਨਾਂ ਨੂੰ ਚਲੋ ਉਹਨਾਂ ਕੋਲ ਬਹਾਨਾ ਹੁੰਦਾ ਵੀ ਅਸੀਂ ਤਾਂ ਛੁੱਟੀਆਂ ਕੱਟਣ ਆਏ ਹਾਂ, ਵੀ 4 ਦਿਨ ਜੇ ਅਸੀਂ ਕੰਮ 'ਚ ਹੀ ਲੰਘ ਗਏ ਫਿਰ ਅਸੀਂ ਆਪਦਾ ਲਾਈਫ ਨੂੰ ਇੰਜੋਏ ਨਹੀਂ ਕਰ ਸਕਦੇ। ਉਹ ਇੱਕ ਚਲੋ ਵੱਖਰਾ ਵਿਸ਼ਾ ਹੈ, ਲੇਕਿਨ ਸਾਨੂੰ ਆਪਣੇ 'ਚ ਕੰਮ ਸੱਭਿਆਚਾਰ ਪੈਦਾ ਕਰਨਾ ਪਊਗਾ। ਦੇਖੋ, ਪੰਜਾਬੀ ਬੰਦਿਆਂ 'ਚ ਇਹੀ ਸਮੱਸਿਆ ਵੀ ਕੰਮ ਕਰਕੇ ਰਾਜੀ ਨਹੀਂ। ਤੁਸੀਂ ਸਬਜ਼ੀ ਦੀਆਂ, ਫਲਾਂ ਦੀਆਂ ਰੇਹੜੀਆਂ ਦੀ ਗੱਲ ਕਰ ਲਓ, ਜ਼ਿਆਦਾਤਰ ਤੁਹਾਨੂੰ ਪ੍ਰਵਾਸੀ ਮਜ਼ਦੂਰ ਮਿਲਣਗੇ। ਪੰਜਾਬੀ ਬੰਦੇ ਨੇ ਜਿਹੜੇ ਉਹ ਬਹੁਤ ਘੱਟ ਮਿਲਣਗੇ ਇਸ ਲਾਈਨ 'ਚ। ਜਿਹੜੇ ਮਿਲਦੇ ਵੀ ਨੇ, ਫਿਰ ਮੈਂ ਦੇਖਿਆ ਵੀ ਉਹਨਾਂ ਦੀ ਕਿਸੇ ਦੀ ਤਾਂ ਬੋਲੀ ਉਹ ਚੱਜ ਦੀ ਨਹੀਂ ਹੁੰਦੀ। ਸੋ ਬੰਦਾ ਜਦੋਂ ਰੇਟ ਪੁੱਛਦਾ ਕਿਸੇ ਚੀਜ਼ ਦਾ, ਉਹ ਬੋਲਦੇ ਹੀ ਹੋਰ ਤਰੀਕੇ ਨਾਲ, ਇਹ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ, ਅਗਲਾ ਉਹਨੂੰ ਛੱਡ ਕੇ ਕਿਸੇ ਪ੍ਰਵਾਸੀ ਮਜ਼ਦੂਰ ਦੀ ਰੇਹੜੀ ਤੋਂ ਸਮਾਨ ਖਰੀਦ ਲੈਂਦਾ। ਇਹ ਸਾਡੇ ਪੰਜਾਬੀਆਂ ਨੂੰ ਚਾਹੀਦਾ ਵੀ ਇੱਕ ਤਾਂ ਕੰਮ ਸੱਭਿਆਚਾਰ ਪੈਦਾ ਕਰੋ, ਕੰਮ ਆਪ ਕਰੋ। ਦੂਜੀ ਗੱਲ ਤੁਸੀਂ ਇਹ ਸੋਚੋ ਵੀ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਕਾਮਯਾਬ ਹੋਏ ਨੇ, ਕਿਉਂ ਕਾਮਯਾਬ ਹੋਏ ਨੇ, ਇਹਦੇ ਮਗਰ ਰਾਜ ਕੀ ਆ? ਇਹ ਗੱਲ ਬੜੀ ਸੋਚਣ ਵਾਲੀ ਹੈ। ਗਾਹਕ ਨਾਲ ਕਿਵੇਂ ਬੋਲਣਾ, ਕਿਸ ਕਿਸ ਤਰ੍ਹਾਂ ਆਪਣਾ ਕਾਰੋਬਾਰ ਚਲਾਉਣਾ, ਇਹ ਬਹੁਤ ਵੱਡੀਆਂ ਗੱਲਾਂ ਨੇ। ਲੇਕਿਨ ਇਹ ਗੱਲਾਂ ਦੇ ਉੱਤੇ ਅਮਲ ਕਰਨਾ ਪਊਗਾ, ਫੇਰ ਹੀ ਅਸੀਂ ਇਸ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ। ਪ੍ਰਵਾਸੀਆਂ ਨੂੰ ਅਸੀਂ ਧੱਕੇ ਨਾਲ ਨਹੀਂ ਕੱਢ ਸਕਦੇ ਵੀ ਜਾਓ। ਇਹ ਤਾਂ ਸਾਨੂੰ ਆਪਣੇ ਆਪ 'ਚ ਤਬਦੀਲੀ ਕਰਨੀ ਪੈਣੀ ਆ, ਸਾਨੂੰ ਆਪਣੇ ਕੰਮ ਖੁਦ ਕਰਨੇ ਪੈਣੇ ਆ। ਜਦੋਂ ਅਸੀਂ ਆਪਦੇ ਕੰਮ ਖੁਦ ਕਰਾਂਗੇ ਤਾਂ ਨੈਚੁਰਲੀ ਗੱਲ ਆ ਕਿ ਪ੍ਰਵਾਸੀ ਮਜ਼ਦੂਰਾਂ ਦੀ ਡਿਮਾਂਡ ਘੱਟ ਜੂਗੀ, ਤੇ ਜਦੋਂ ਡਿਮਾਂਡ ਘੱਟ ਗਈ ਤੇ ਨੈਚੁਰਲੀ ਗੱਲ ਆ ਉਹਨਾਂ ਦਾ ਆਉਣਾ ਘੱਟ ਜੂਗਾ। ਨਹੀਂ, ਪ੍ਰੋਬਲਮ ਦੀ ਸ਼ੁਰੂਆਤ, ਸਮੱਸਿਆ ਦੀ ਹੱਲ ਦੀ ਸ਼ੁਰੂਆਤ ਇੱਥੋਂ ਹੋਣੀ ਚਾਹੀਦੀ ਹੈ।
ਤੇ ਜੀ ਤੁਸੀਂ ਸੱਭਿਆਚਾਰ ਦੀ ਗੱਲ ਕੀਤੀ ਆ ਕਿ ਜਿਹੜੇ ਸੱਭਿਆਚਾਰ ਆ ਪੰਜਾਬ ਦਾ, ਉਹ ਪ੍ਰਵਾਸੀ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਆਉਣ ਕਰਕੇ ਉਹਦੇ ਤੇ ਮਤਲਬ ਅਸਰ ਪੈ ਰਿਹਾ। ਤੁਹਾਡੇ ਅਨੁਸਾਰ ਜਿਹੜਾ ਪੰਜਾਬ ਦਾ ਸੱਭਿਆਚਾਰ ਉਹ ਕੀ ਹੈ ਜੀ?
ਨਹੀਂ, ਦੇਖੋ, ਪੰਜਾਬ ਦਾ ਸੱਭਿਆਚਾਰ ਇਹ ਵੀ ਪੁਰਾਤਨ ਸਮੇਂ ਤੋਂ ਸਾਡੇ ਵਿਆਹ ਸ਼ਾਦੀਆਂ ਕਿਸ ਤਰ੍ਹਾਂ ਹੁੰਦੀਆਂ ਸੀ, ਅਸੀਂ ਕਿਵੇਂ ਰਹਿੰਦੇ ਸੀ, ਕੀ ਸਾਡਾ ਖਾਣ ਪੀਣ ਸੀ, ਉਹ ਸਾਰੀਆਂ ਗੱਲਾਂ ਸੱਭਿਆਚਾਰ 'ਚ ਆ ਜਾਂਦੀਆਂ ਨੇ। ਹੁਣ ਕੀ ਹੋ ਗਿਆ ਵੀ ਪ੍ਰਵਾਸੀ ਕਈ ਔਰਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਪੰਜਾਬੀ ਬੰਦਿਆਂ ਨਾਲ ਵਿਆਹ ਕਰਵਾ ਲਿਆ। ਦੇਖੋ, ਉੱਥੇ ਵੀ ਉਹਦਾ ਵੀ ਆਉਣ ਵਾਲੀ ਜਨਰੇਸ਼ਨ 'ਤੇ ਅਸਰ ਪੈਣਾ। ਕੁਛ ਇਹੋ ਜਿਹੀਆਂ ਲੜਕੀਆਂ ਵੀ ਹੈਗੀਆਂ ਪੰਜਾਬੀਆਂ ਦੀਆਂ ਜਿਨ੍ਹਾਂ ਨੇ ਪ੍ਰਵਾਸੀ ਮਜ਼ਦੂਰਾਂ ਨਾਲ ਵਿਆਹ ਕਰਾ ਲਿਆ, ਉੱਥੇ ਵੀ ਅਸਰ ਪੈਣਾ। ਇੱਕ ਤਾਂ ਇੱਥੋਂ ਸੱਭਿਆਚਾਰ ਦੇ ਵਿੱਚ ਖਰਾਬੀ ਹੋਣ ਵਾਲੀ ਗੱਲ ਹੋ ਗਈ। ਦੂਸਰੀ ਗੱਲ ਰਹਿ ਗਈ, ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ, ਹੁਣ ਜਿਸ ਤਰ੍ਹਾਂ ਕਿਸੇ ਪ੍ਰਵਾਸੀ ਮਜ਼ਦੂਰ ਨੇ ਮੰਨ ਲਓ ਸਮੋਸਿਆਂ ਦੀ ਰੇਹੜੀ ਲਾਈ ਹੋਈ ਆ, ਸੋ ਅਸੀਂ ਘਰ 'ਚ ਰੋਟੀ ਪਕਾ ਕੇ ਖਾਣ ਦੀ ਬਜਾਏ ਜਾਂ ਘਰ ਦੇ ਵਿੱਚ ਪਕੌੜੇ ਤਲਣ ਦੀ ਬਜਾਏ ਅਸੀਂ ਉਹ ਰੇਹੜੀ ਤੋਂ ਜ਼ਿਆਦਾ ਖਰੀਦਣ ਨੂੰ ਤਰਜੀਹ ਦਿੰਦੇ ਹਾਂ ਬਣੇ ਬਣਾਏ। ਇਸੇ ਕਰਕੇ ਸਾਡਾ ਜਿਹੜਾ ਹੈ ਸੱਭਿਆਚਾਰ ਵਿਗੜ ਰਿਹਾ ਅਤੇ ਪੰਜਾਬ ਜਿਹੜਾ ਹੈ ਉਹ ਖੋਖਲਾ ਹੋ ਰਿਹਾ ਦਿਨੋਂ ਦਿਨ।
ਜਿਵੇਂ ਕਿ ਤੁਸੀਂ ਕਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਦਿਨੋਂ ਦਿਨ ਇੱਥੇ ਆਉਣੇ ਸ਼ੁਰੂ ਹੋ ਰਹੇ ਨੇ, ਉਹਨਾਂ ਦੀ ਜਿਹੜੀ ਜਨਸੰਖਿਆ ਉਹ ਕਾਫੀ ਵੱਧ ਰਹੀ ਆ ਤੇ ਜਿਹੜੇ ਪੰਜਾਬੀ ਨੇ ਉਹਨਾਂ ਦੀ ਜਨਸੰਖਿਆ ਇੱਕ ਤਰੀਕੇ ਨਾਲ ਘੱਟ ਰਹੀ ਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਇਹਦਾ ਹੱਲ ਕੀ ਆ? ਕਿਉਂਕਿ ਜਦ ਤੱਕ ਜਿਹੜੇ ਕੰਮ ਨੇ ਇੱਥੇ ਦੇ, ਜਿਹੜੇ ਆਮ ਤੌਰ ਤੇ ਜਿਹੜੇ ਕੰਮ ਹੁੰਦੇ ਫੈਕਟਰੀਆਂ 'ਚ ਜਾਂ ਕਿਤੇ ਹੋਰ ਜਾਂ ਸਬਜ਼ੀ ਵਾਲੇ ਜਿਹੜੇ ਕੰਮ ਹੁੰਦੇ ਨੇ, ਉਹ ਜਦ ਤੱਕ ਪੰਜਾਬੀ ਨਹੀਂ ਕਰਨੇ ਸ਼ੁਰੂ ਕਰਦੇ ਉਦੋਂ ਤੱਕ ਇਸ ਸਿਚੁਏਸ਼ਨ ਦਾ ਹੱਲ ਨਹੀਂ ਨਿਕਲ ਸਕਦਾ। ਤੁਹਾਡੇ ਅਨੁਸਾਰ ਕੀ ਹੱਲ ਹੈ ਜੀ ਇਹਦਾ?
ਦੇਖੋ, ਇਹਦਾ ਹੱਲ ਕੱਢਣਾ ਔਖਾ ਵੀ ਨਹੀਂ ਹੈ, ਪਰ ਇੰਨਾ ਆਸਾਨ ਵੀ ਨਹੀਂ ਹੈ। ਪਹਿਲਾਂ ਤਾਂ ਹੱਲ ਦਾ ਇੱਕ ਹਿੱਸਾ ਮੈਂ ਤੁਹਾਨੂੰ ਪਹਿਲੇ ਦੱਸਤਾ ਜਵਾਬ ਦੇ ਵਿੱਚ ਕਿ ਸਾਨੂੰ ਆਪਣੇ ਅੰਦਰ ਕੰਮ ਸੱਭਿਆਚਾਰ ਪੈਦਾ ਕਰਨਾ ਪਊ ਵੀ ਅਸੀਂ ਘਰਾਂ ਦੇ ਕੰਮ ਜਾਂ ਹੋਰ ਜਿਹੜੇ ਵੀ ਕੰਮ ਹੋ ਸਕਦੇ ਆ, ਜਿੱਥੋਂ ਤੱਕ ਖੁਦ ਕੰਮ ਕਰਨ ਦੀ ਆਦਤ ਪਾਈਏ। ਇਹ ਨਹੀਂ ਵੀ ਘਰ ਦੇ ਕੰਮ ਦਾ ਮਸਲਾ, ਮਤਲਬ ਜੇ ਖੇਤ ਕਿਸਾਨ ਆ, ਕਿਸਾਨ ਅਗਰ ਕਿਸੇ ਨੇ 10 ਪ੍ਰਵਾਸੀ ਮਜ਼ਦੂਰ ਰੱਖੇ ਹੋਏ ਆ ਅਤੇ ਉਹ ਖੁਦ ਵੀ ਕੰਮ ਕਰੇ ਤਾਂ ਸ਼ਾਇਦ 6 ਨਾਲ ਸਰ ਜਾਵੇ, 5 ਨਾਲ ਸਰ ਜਾਵੇ। ਲੇਕਿਨ ਜਦੋਂ ਉਹਨੇ ਆਪ ਨਹੀਂ ਕੰਮ ਕਰਨਾ ਤਾਂ ਉੱਥੇ 10 ਦੀ ਲੋੜ ਪੈ ਗਈ, ਫਿਰ ਉਹਦੇ ਘਰ 'ਚ ਵੀ ਇੱਕ ਅੱਧਾ ਰੱਖ ਲਿਆ, 2 12 ਦੀ ਲੋੜ ਪੈ ਗਈ। ਇੱਕ ਤਾਂ ਕੰਮ ਸੱਭਿਆਚਾਰ ਪੈਦਾ ਕਰੋ ਵੀ ਅਸੀਂ ਕੰਮ ਕਰੀਏ, ਉਹਦੇ ਨਾਲ ਪ੍ਰਵਾਸੀਆਂ ਦੀ ਗਿਣਤੀ ਘਟੂਗੀ।
ਗਿਣਤੀ ਘਟਣ ਤੋਂ ਭਾਵ ਡਿਮਾਂਡ ਘਟੂਗੀ। ਜਦੋਂ ਡਿਮਾਂਡ ਘਟੂਗੀ ਤਾਂ ਆਪਣੇ ਆਪ ਸਮੱਸਿਆ ਦਾ ਬੈਲੈਂਸ ਬਣ ਜਾਣਾ। ਦੂਸਰਾ ਇਹ ਹੈ, ਸਰਕਾਰਾਂ ਨੂੰ ਕਾਨੂੰਨ ਬਣਾਉਣਾ ਚਾਹੀਦਾ। ਹਾਂ, ਸਰਕਾਰਾਂ ਤੋਂ ਇਲਾਵਾ ਇੱਕ ਗੱਲ ਹੋਰ ਹੈ, ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਜਾਂ ਹੋਰ ਨੇ, ਉਹਨਾਂ ਨੂੰ ਵੀ ਜ਼ਰਾ ਸੋਚਣਾ ਚਾਹੀਦਾ। ਮੈਂ ਇੱਕ ਤੁਹਾਨੂੰ ਦੱਸਦਾ, ਕਈ ਇੱਥੇ ਮੈਂ ਦੇਖਿਆ ਦੁੱਧ ਦੀਆਂ ਡੈਰੀਆਂ ਦੇਖੀਆਂ। ਇੱਕ ਮੈਂ ਡੈਰੀ ਦੇਖੀ ਜਿਹਦੇ ਹਲਵਾਈ ਦੀ ਦੁਕਾਨ ਵੀ ਨਾਲ ਖੋਲ੍ਹੀ ਹੋਈ ਆ, ਉਹਦੇ ਕੋਲੇ ਘੱਟੋ ਘੱਟ 30-35 ਬੰਦੇ ਕੰਮ ਕਰਨ ਲਈ ਰੱਖੇ ਹੋਏ ਨੇ, ਸ਼ਾਇਦ ਵੱਧ ਹੋਣਗੇ, ਔਰ ਸਾਰੇ ਦੇ ਸਾਰੇ ਪ੍ਰਵਾਸੀ ਮਜ਼ਦੂਰ, ਜਦੋਂ ਕਿ ਉਹ ਆਪ ਜੱਟ ਸਿੱਖ ਬੰਦਾ। ਕਾਰਨ ਉਹਨਾਂ ਲੋਕਾਂ ਨੂੰ ਪੁੱਛੋ, ਉਹ ਕਹਿਣਗੇ ਦੇਖੋ ਜੀ ਇਹ ਲੋਕ ਘੱਟ ਮਿਹਨਤਾਨਾ ਲੈ ਕੇ ਕੰਮ ਕਰਦੇ ਨੇ। ਹੁਣ ਸਮੱਸਿਆ ਇੱਥੇ ਹੀ ਅੜ ਜਾਂਦੀ ਆ ਕੇ। ਸੋ ਸਾਡੇ ਪੰਜਾਬੀ ਜਿਹੜੇ ਮਿਹਨਤ, ਮਤਲਬ ਜਿਨ੍ਹਾਂ ਨੂੰ ਪਤਾ ਸੀ ਮਜ਼ਦੂਰੀ ਕਰਨੀ ਆ, ਮਾੜਾ ਮੋਟਾ ਉਹਨਾਂ ਨੂੰ ਸੋਚਣਾ ਪਊਗਾ ਵੀ ਵਿਹਲੇ ਰਹਿਣ ਨਾਲੋਂ ਕੰਮ ਕਰਨਾ ਬਿਹਤਰ ਆ, ਤੇ ਕੰਮ ਕਰਨ ਵੇਲੇ ਅਗਰ ਵੱਧ ਤਨਖਾਹ ਨਹੀਂ ਮਿਲਦੀ ਤਾਂ ਘੱਟ ਤੇ ਕੰਮ ਕਰ ਲੈਣਾ, ਇਹ ਹੋਰ ਵੀ ਚੰਗੀ ਗੱਲ ਹੈ। ਇੱਕ ਤਾਂ ਇਹ। ਦੂਸਰਾ ਗੱਲ, ਸਾਡੀਆਂ ਸਰਕਾਰਾਂ ਨੂੰ ਦੇਖੋ ਇਹਦੇ ਬਾਰੇ ਸੋਚਣਾ ਪੈਣਾ ਪੰਜਾਬ ਦੇ ਬਾਰੇ 'ਚ। ਦੇਖੋ ਤੁਹਾਨੂੰ ਪਤਾ ਪਿੱਛੇ ਜਿਹੇ ਸਾਲ ਕੁ ਪਹਿਲਾਂ, ਸ਼ਾਇਦ ਇਹ 2023 ਦੀ ਜਨਵਰੀ ਦੀ ਗੱਲ ਹੈ, ਸ਼ਾਇਦ ਤਰੀਕ ਵੀ 23 ਸੀ, ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਕਾਂਗਰਸ ਦੇ ਵਿਧਾਇਕ ਤੇ ਇੱਕ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ ਪ੍ਰਾਈਵੇਟ ਬਿੱਲ ਵਿਧਾਨ ਸਭਾ 'ਚ ਲਿਆਉਣ ਦੇ ਲਈ ਸਪੀਕਰ ਨਾਲ ਮੁਲਾਕਾਤ ਕਰਕੇ ਉਹਨੂੰ ਡਿਟੇਲ ਲਿਖ ਕੇ ਦਿੱਤੀ ਸੀ। ਹੁਣ ਫਿਰ ਖਹਿਰਾ ਸਾਹਿਬ ਨੇ ਮੇਰਾ ਖਿਆਲ ਇੱਕ ਦੋ ਦਿਨ ਪਹਿਲਾਂ ਸਪੀਕਰ ਨੂੰ ਚਿੱਠੀ ਲਿਖ ਕੇ ਪੁੱਛਿਆ ਵੀ ਜਿਹੜੀ ਤੁਹਾਨੂੰ ਅਸੀਂ ਡਿਟੇਲ ਦਿੱਤੀ ਸੀ, ਤੁਸੀਂ ਉਹ ਬਿੱਲ ਵਿਧਾਨ ਸਭਾ 'ਚ ਕਿਉਂ ਨਹੀਂ ਲੈ ਕੇ ਆਂਦਾ? ਹੁਣ ਦੇਖੋ ਸਪੀਕਰ ਵੱਲੋਂ ਕੀ ਜਵਾਬ ਮਿਲਦਾ, ਜਾਂ ਹੁਣ ਜਿਹੜੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ 2 ਤਰੀਕ ਤੋਂ, ਇਹਦੇ ਵਿੱਚ ਬਿੱਲ ਆਉਂਦਾ ਜਾਂ ਨਹੀਂ ਆਉਂਦਾ। ਦੇਖੋ ਇਸ ਬਿੱਲ ਨੂੰ ਲੈ ਕੇ ਵੀ ਨਾ ਕੀ ਹੋ ਰਿਹਾ, ਸਿਆਸਤ ਵੱਧ ਹੋਣੀ ਸ਼ੁਰੂ ਹੋ ਗਈ। ਬਿੱਲ ਤਾਂ ਹਜੇ ਆਇਆ ਨਹੀਂ, ਸਿਆਸਤ ਪਹਿਲਾਂ ਹੀ ਸ਼ੁਰੂ ਹੋ ਗਈ। ਸਿਆਸਤ ਪਹਿਲਾਂ ਹੀ ਇੱਕ ਵਾਰੀ ਜਦੋਂ 2024 ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਸੀ, ਸੰਗਰੂਰ ਤੋਂ ਚੋਣ ਲੜ ਰਹੇ ਸੀ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਇਸ ਤਰ੍ਹਾਂ ਦਾ ਪ੍ਰਾਈਵੇਟ ਬਿੱਲ ਲਿਆਵਾਂਗੇ, ਉਸ ਬਿੱਲ ਦਾ ਆਪਣੇ ਪੰਜਾਬੀਆਂ ਨੂੰ ਬਹੁਤ ਲਾਭ ਹੋਊਗਾ। ਚਲੋ ਉਹਨਾਂ ਨੇ ਇੱਕ ਪੋਜ਼ਿਟਿਵ ਵੇ ਨਾਲ ਗੱਲ ਕੀਤੀ ਸੀ। ਉਲਟਾ ਹੋਇਆ ਕਿ ਮੋਦੀ ਸਾਹਿਬ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਬਈ ਇਹ ਤੋ ਯੂਪੀ ਬਿਹਾਰ ਕੇ ਲੋਗੋਂ ਕੋ ਬਾਹਰ ਨਿਕਾਲਨਾ ਚਾਹਤੇ ਹੈਂ। ਮਤਲਬ ਇਸ ਤਰ੍ਹਾਂ ਮੈਨੀਪੂਲੇਸ਼ਨ ਸ਼ੁਰੂ ਹੋ ਜਾਂਦੀ ਆ। ਹੋਰ ਤਾਂ ਹੋਰ ਈਵਨ ਕਾਂਗਰਸ ਦੇ ਜਿਹੜੇ ਬਾਕੀ ਪੰਜਾਬੀ ਬੰਦੇ ਨੇ, ਉਹਨਾਂ ਨੇ ਵੀ ਇਹ ਕਹਿਣਾ ਸ਼ੁਰੂ ਕਰਤਾ ਵੀ ਇਹ ਤਾਂ ਖਹਿਰਾ ਸਾਹਿਬ ਦਾ ਆਪਣਾ ਬਿਆਨ ਆ, ਆਪਦਾ ਪੱਲਾ ਛੁਡਾ ਲਿਆ। ਪ੍ਰਤਾਪ ਸਿੰਘ ਬਾਜਵਾ ਪਿਛਲੇ ਸਾਲ ਆਪਣੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਗਏ ਸੀ ਸਪੀਕਰ ਕੋਲੇ, ਤੇ ਮੈਨੂੰ ਲੱਗਦਾ ਹੁਣ ਉਹਨਾਂ ਨੇ ਵੀ ਹੱਥ ਝਾੜਤੇ ਵੀ ਉਹ ਵੀ ਵੋਟਾਂ ਦੀ ਰਾਜਨੀਤੀ ਕਰਕੇ ਪਿੱਛੇ ਨੂੰ ਹੋ ਗਏ। ਭਾਵ ਇਹ ਸਾਡੇ ਨੇਤਾਵਾਂ ਨੂੰ ਇੱਕ ਚੰਦਰੀ ਆਦਤ ਇਹ ਆ ਨਾ ਵੀ ਇਹ ਵੋਟਾਂ ਬਾਰੇ ਸੋਚਦੇ ਆ, ਇਹ ਪੰਜਾਬ ਦੀ ਭਲਾਈ ਬਾਰੇ ਨਹੀਂ ਸੋਚਦੇ ਹੈ।
ਇਹੀ ਕਾਰਨ ਹੈ ਕਿ ਪੰਜਾਬ ਦਾ ਹਾਲ ਦਿਨੋਂ ਦਿਨ ਮਾੜਾ ਹੁੰਦਾ ਜਾ ਰਿਹਾ। ਸੋ ਉਹ ਜਿਹੜਾ ਪ੍ਰਾਈਵੇਟ ਬਿੱਲ ਆ, ਉਹਦੇ ਵਿੱਚ ਇਹੀ ਲਿਖਿਆ ਜਾਊਗਾ, ਇਹੀ ਹੋਏਗਾ ਕਿ ਅਗਰ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਆ ਕੇ ਸੈਟਲ ਹੋਣਾ ਚਾਹੁੰਦਾ ਤਾਂ ਕੁਝ ਸ਼ਰਤਾਂ ਹੋਣਗੀਆਂ ਵੀ ਜਦੋਂ ਉਹ ਇਹ ਸ਼ਰਤਾਂ ਪੂਰੀਆਂ ਕਰ ਲੂ ਤਾਂ ਉਹ ਇੱਥੋਂ ਦਾ ਉਹਦਾ ਆਧਾਰ ਕਾਰਡ ਵੀ ਬਣ ਜਾਊਗਾ, ਉਹ ਜ਼ਮੀਨ ਵੀ ਖਰੀਦ ਸਕਦਾ। ਉਹ ਸ਼ਰਤਾਂ ਪੂਰੀਆਂ ਕਰਨ ਲਈ ਹੋ ਸਕਦਾ ਪ੍ਰਵਾਸੀ ਨੂੰ 2 ਸਾਲ, 4 ਸਾਲ, 6 ਸਾਲ ਲੱਗ ਜਾਣ। ਇਹ ਕੋਈ ਖਾਸ ਗੱਲ ਨਹੀਂ ਹੈ। ਅਗਰ ਇਹੋ ਜਿਹਾ ਬਿੱਲ ਆ ਜਾਂਦਾ, ਕੋਈ ਮਾੜੀ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਪਹਿਲਾਂ ਹੀ ਰਾਜਸਥਾਨ 'ਚ ਲਾਗੂ ਨੇ, ਹਿਮਾਚਲ 'ਚ ਲਾਗੂ ਨੇ, ਗੁਜਰਾਤ 'ਚ ਲਾਗੂ ਨੇ, ਉੱਤਰਾਖੰਡ 'ਚ ਲਾਗੂ ਨੇ। ਸੋ ਇਹਨਾਂ 'ਚ ਅਗਰ ਇਹ ਬਿੱਲ ਆ ਜਾਂਦਾ ਤਾਂ ਪੰਜਾਬ ਦੀ ਸਮੱਸਿਆ ਹੱਲ ਹੋਣੀ ਸ਼ੁਰੂ ਹੋ ਜਾਏਗੀ। ਅਗਰ ਇਹ ਬਿੱਲ ਲਿਆਉਣ ਤੋਂ ਆਮ ਆਦਮੀ ਪਾਰਟੀ ਕੰਨੀ ਕਤਰਾਉਂਦੀ ਆ ਤਾਂ ਇਸ ਦਾ ਸਿੱਧਾ ਮਤਲਬ ਆਮ ਲੋਕਾਂ ਨੇ ਇਹ ਲੈਣਾ ਵੀ ਇਹ ਪਾਰਟੀ ਪੰਜਾਬ ਪੱਖੀ ਨਹੀਂ ਹੈ, ਇਹ ਵੀ ਕੇਂਦਰ ਪੱਖੀ ਪਾਰਟੀ ਹੈ, ਜਿਸ ਤਰ੍ਹਾਂ ਹੁਣ ਤੱਕ ਕਾਂਗਰਸ ਕਰਦੀ ਆਈ ਹੈ ਜਾਂ ਇੱਥੋਂ ਤੱਕ ਕਿ ਭਾਜਪਾ ਦੇ ਨਾਲ ਰਲ ਕੇ ਅਕਾਲੀ ਦਲ ਨੇ ਵੀ ਕੀਤਾ। ਕਿਉਂਕਿ ਜੇ ਅਕਾਲੀ ਦਲ ਸਹੀ ਢੰਗ ਨਾਲ ਚੱਲਿਆ ਹੁੰਦਾ, ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ? ਇਸ ਤੋਂ ਪਹਿਲਾਂ ਇਹ ਹੁੰਦਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆਪਣੀ ਹੋਂਦ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਆਪਣੀ ਹੋਂਦ ਸੀ, ਅਕਾਲੀ ਦਲ ਦੇ ਪ੍ਰਧਾਨ ਦੀ ਆਪਣੀ ਹੋਂਦ ਸੀ, ਮੁੱਖ ਮੰਤਰੀ ਦੀ ਆਪਣੀ ਹੋਂਦ ਸੀ। ਸੋ ਜੇ ਅਕਾਲੀ ਦਲ ਦਾ ਰਾਜ ਹੋਵੇ ਤਾਂ ਇਹਨਾਂ ਚਾਰਾਂ ਦੇ ਵਿੱਚ ਪਾਵਰ ਵੰਡੀ ਹੋਈ ਸੀ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਨੇ ਚਾਰੇ ਪਾਵਰਾਂ ਆਪਦੇ ਹੱਥ 'ਚ ਲੈ ਕੇ ਉਸ ਤੋਂ ਬਾਅਦ ਆਪਣੀਆਂ ਮਨਮਰਜ਼ੀਆਂ ਸ਼ੁਰੂ ਕਰਤੀਆਂ ਤੇ ਪੰਜਾਬ ਦੇ ਹਿੱਤਾਂ ਦੇ ਉਲਟ ਫੈਸਲੇ ਲੈਣੇ ਸ਼ੁਰੂ ਕਰਤੇ। ਉਹਦਾ ਨਤੀਜਾ ਅੱਜ ਸਾਡੇ ਸਾਹਮਣੇ ਆ ਗਿਆ। ਕਦੇ ਬੇਅਦਬੀਆਂ ਹੋ ਗਈਆਂ, ਕਦੇ ਸਰਸੇ ਵਾਲੇ ਨੂੰ ਬਿਨਾਂ ਮੰਗੇ ਤੋਂ ਮਾਫੀ ਦੇਤੀ, ਕਦੇ ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਬਣਾਤਾ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ, ਮਤਲਬ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋਈਆਂ ਜਿਹਦੇ ਨਾਲ ਇਹ ਪਤਾ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਨਿਘਾਰ ਆਈ ਗਿਆ। ਅੰਦਰ ਅਸਲ ਨਸ਼ਿਆਂ ਦੀ ਬਿਮਾਰੀ ਹੈ, ਇਹਦੇ ਬਾਰੇ ਵੀ ਸਾਰੇ ਲੋਕ ਇਹੀ ਕਹਿੰਦੇ ਅਕਾਲੀ ਦਲ ਦੇ ਰਾਜ ਵੇਲੇ ਸ਼ੁਰੂ ਹੋਈ। ਨਸ਼ੇ ਹਾਲਾਂਕਿ ਬਹੁਤ ਲੰਬੇ ਸਮੇਂ ਤੋਂ ਚੱਲ ਰਹੇ ਆ ਰਹੇ, ਪਰ ਜਿਹੜਾ ਚਿੱਟੇ ਦਾ ਨਸ਼ਾ ਨਾ, ਇਹਦੇ ਬਾਰੇ 'ਚ ਅਕਾਲੀ ਦਲ ਦਾ ਨਾਂ ਲੱਗ ਰਿਹਾ। ਅਕਾਲੀ ਦਲ ਦੇ ਕਿਹੜੇ ਲੀਡਰ ਦਾ ਨਾਂ ਲੱਗ ਰਿਹਾ, ਇਹ ਤੁਹਾਨੂੰ ਵੀ ਪਤਾ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਜਾਣਦੇ ਵੀ ਨੇ। ਉਸ ਤੋਂ ਬਾਅਦ ਕਾਂਗਰਸ ਦਾ ਰਾਜ ਆਇਆ, ਚਿੱਟਾ ਤਾਂ ਵੀ ਬੰਦ ਨਹੀਂ ਹੋਇਆ। ਹਾਲਾਂਕਿ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੈਪਟਨ ਅਮਰਿੰਦਰ ਸਿੰਘ ਨੇ ਕਸਮ ਖਾਧੀ ਸੀ, ਲੇਕਿਨ ਉਹ ਕਸਮ ਦਾ ਕੀ ਬਣਿਆ ਸਭ ਨੂੰ ਪਤਾ ਵਾ। ਆਮ ਆਦਮੀ ਪਾਰਟੀ ਕਹਿੰਦੇ ਸੀ ਅਸੀਂ ਇੰਨੇ ਆਉਣ ਸਾਰ ਇੰਨੇ ਚਿਰ ਦੇ ਵਿੱਚ ਆਹ ਕੁਛ ਕਰ ਦਿਆਂਗੇ, ਨਸ਼ਾ ਬੰਦ ਕਰ ਦਿਆਂਗੇ, ਲੇਕਿਨ ਕੋਈ ਬੰਦ ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਹੋਰ ਵੀ ਬੜੇ ਵਾਅਦੇ ਕੀਤੇ ਸੀ ਜਿਹੜੇ ਕਿ ਪੂਰੇ ਨਹੀਂ ਕੀਤੇ ਗਏ। ਇੱਕ ਵਾਰੀ ਅਨਮੋਲ ਗਗਨ ਮਾਨ ਨੇ ਇਹ ਕਿਹਾ ਸੀ ਕਿ ਸਾਨੂੰ ਤੁਸੀਂ ਰਾਜ ਭਾਗ ਦਿਓ, ਕਿਸਾਨਾਂ ਨੂੰ ਕਿਹਾ ਸੀ, ਅਸੀਂ 24 ਘੰਟੇ ਦੇ ਵਿੱਚ ਵਿੱਚ ਸਾਰੀਆਂ ਫਸਲਾਂ ਤੇ MSP ਦੇ ਦਾਂਗੇ। ਹੁਣ ਦੇਖੋ ਦਿੰਦੇ ਨੇ ਉਹ 24 ਘੰਟੇ ਤਾਂ ਕੀ, ਮੈਨੂੰ ਲੱਗਦਾ 24 ਮਹੀਨਿਆਂ ਤੋਂ ਵੀ ਕੰਮ ਉੱਤੇ ਹੋ ਗਿਆ। ਇਸ ਤਰ੍ਹਾਂ ਬਹੁਤ ਸਾਰੇ ਫੈਸਲੇ ਤਾਂ ਚਲੋ ਸਰਕਾਰਾਂ ਦੀ ਮਜਬੂਰੀ ਵੀ ਹੋ ਸਕਦੀ ਹੈ, ਕਈਆਂ ਦੀ ਵੀ ਨਹੀਂ ਕਰ ਸਕਦੀ, ਲੇਕਿਨ ਜਿਹੜੇ ਕਰ ਸਕਦੇ ਆ ਇਹ ਉਹ ਵੀ ਨਹੀਂ ਕਰ ਰਹੇ। ਮੇਰੇ ਇਹੀ ਕਹਿਣ ਦਾ ਭਾਵ ਹੈ ਕਿ ਜਿਵੇਂ ਕਾਂਗਰਸ ਤੇ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਲਈ ਕੰਮ ਨਹੀਂ ਕੀਤਾ ਹੁਣ ਤੱਕ। ਇਸੇ ਕਰਕੇ ਪੰਜਾਬ ਦੀ ਹਾਲਤ ਦਿਨੋਂ ਦਿਨ ਵਿਗੜਦੀ ਰਹੀ ਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਹਾਲ ਆ। ਇਹੀ ਕਾਰਨ ਹੈ ਕਿ ਲੋਕਾਂ ਨੂੰ ਹੁਣ ਪਹਿਲਾਂ ਕਾਂਗਰਸ ਤੇ ਅਕਾਲੀ ਦਲ ਨੂੰ ਛੱਡ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਵੱਲ ਨੂੰ ਝੁਕਾਅ ਕੀਤਾ। ਹੁਣ ਕਿੱਧਰ ਨੂੰ ਝੁਕਾਅ ਕਰਦੇ, ਹੁਣ ਸੋਚਣਗੇ ਵੀ ਹੁਣ ਅਸੀਂ ਕੀ ਕਰੀਏ। ਸੋ ਇਸ ਲਈ ਇਸ ਸਮੱਸਿਆ ਦਾ ਹੱਲ ਇਹੀ ਹੈ ਕਿ ਜਿਹੜਾ ਉਹ ਬਿੱਲ ਵਿਧਾਨ ਸਭਾ 'ਚ ਲਿਆਉਣ ਨੂੰ ਸੁਖਪਾਲ ਸਿੰਘ ਖਹਿਰਾ ਨੇ ਆਖਿਆ ਸਪੀਕਰ ਨੂੰ, ਉਹ ਬਿੱਲ ਨੂੰ ਲਿਆਂਦਾ ਜਾਵੇ, ਪਾਸ ਕੀਤਾ ਜਾਵੇ। ਅਗਰ ਕੋਈ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਸੈਟਲ ਹੋਣ ਲਈ ਆਊਗਾ, ਉਹਨੂੰ 2 ਸਾਲ, 4 ਸਾਲ, 6 ਸਾਲ ਬਾਅਦ ਸੈਟਲ ਹੋ ਜਾਊਗਾ, ਤਾਂ ਉਹਦੀ ਕੋਈ ਤਕਲੀਫ ਨਹੀਂ ਹੈ ਕਿਸੇ ਨੂੰ ਵੀ। ਤੇ ਦੂਸਰੀ ਗੱਲ ਇਹ ਵੀ ਇਹ ਕੰਮ ਖਤਮ ਹੋ ਜੂ, ਇਹਦੇ ਨਾਲ ਇੱਕ ਤਾਂ ਪੰਜਾਬ 'ਚੋਂ ਕ੍ਰਾਈਮ ਵੀ ਘਟੂਗਾ। ਹੁਣ ਤਾਂ ਜਿਵੇਂ ਕੋਈ ਕ੍ਰਿਮੀਨਲ ਬੰਦਾ ਉੱਧਰੋਂ ਇੱਧਰ ਆ ਜਾਂਦਾ, ਥੋੜ੍ਹਾ ਚਿਰ ਰੁਕ ਕੇ ਇੱਧਰ ਕ੍ਰਾਈਮ ਕਰਨੇ ਸ਼ੁਰੂ ਕਰ ਦਿੰਦਾ, ਪਰ ਫਿਰ ਜਦੋਂ 2 ਸਾਲ, 4 ਸਾਲ 'ਚ ਉਹਦਾ ਰਿਕਾਰਡ ਪੂਰਾ ਪਤਾ ਲੱਗ ਜੂ ਵੀ ਉੱਥੇ ਕੀ ਕਰਕੇ ਆਇਆ, ਤੇ ਮੇਰਾ ਖਿਆਲ ਉਹਨੂੰ ਪੰਜਾਬ 'ਚ ਫਿਰ ਨਹੀਂ ਸੈਟਲ ਹੋਣ ਦਿੱਤਾ ਜਾਊਗਾ ਕ੍ਰਿਮੀਨਲ ਬੰਦੇ ਨੂੰ, ਜਿਹੜੇ ਉੱਧਰ ਕੇਸ ਚੱਲਦੇ ਹੋਣਗੇ। ਮਤਲਬ ਜਿਸ ਤਰ੍ਹਾਂ ਇਹ ਕਿਹਾ ਜਾ ਸਕਦਾ ਵੀ ਅਗਰ ਤੁਹਾਡਾ ਯੂਪੀ 'ਚ ਜਾਂ ਬਿਹਾਰ 'ਚ ਕੋਈ ਕੇਸ ਚੱਲਦਾ ਤਾਂ ਤੁਸੀਂ ਪੰਜਾਬ 'ਚ ਨਹੀਂ ਆ ਸਕਦੇ, ਮੰਨ ਲਓ ਉਦਾਹਰਣ ਹੈ ਇੱਕ ਇਹ। ਤਾਂ ਕੁਦਰਤੀ ਗੱਲ ਹੈ ਕਿ ਜਿਹੜੇ ਉੱਧਰ ਕ੍ਰਿਮੀਨਲ ਬੰਦੇ ਨੇ ਉਹ ਇੱਧਰ ਆਉਣਗੇ ਨਹੀਂ ਤੇ ਪੰਜਾਬ ਦਾ ਕ੍ਰਾਈਮ ਰੇਟ ਘੱਟ ਜਾਊਗਾ। ਇਸ ਤਰ੍ਹਾਂ ਹੀ ਹੋਰ ਮਤਲਬ ਜਿਹੜੇ ਕਾਨੂੰਨ ਬਣਨੇ ਚਾਹੀਦੇ ਨੇ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜਿਹੜੇ ਲੋਕ ਇਸ ਕਾਨੂੰਨ ਦੇ ਉਲਟ ਨੇ, ਤੁਸੀਂ ਇਹ ਕਹਿ ਲਓ ਵੀ ਉਹ ਪੰਜਾਬ ਦੇ ਹਿਤੈਸ਼ੀ ਨਹੀਂ ਹੈ, ਪੰਜਾਬ ਦੇ ਦੁਸ਼ਮਣ ਨੇ, ਕਿਉਂਕਿ ਉਹਨਾਂ ਦਾ ਮਸਲਾ ਸਿਰਫ ਉਹ ਚਾਰ ਪੈਸੇ ਵਾਲੇ ਲੋਕ ਨੇ। ਉਹਨਾਂ ਨੂੰ ਇਹ ਹੈ ਵੀ ਚਲੋ ਪੰਜਾਬ ਖੂਹ 'ਚ ਪਵੇ, ਸਾਡੇ ਚਾਰ ਪੈਸੇ ਬਣਨੇ ਚਾਹੀਦੇ ਆ, ਸਾਨੂੰ ਚਾਰ ਵੋਟਾਂ ਪੈਣੀਆਂ ਚਾਹੀਦੀਆਂ, ਗੱਦੀਆਂ ਮਿਲਣੀਆਂ ਚਾਹੀਦੀਆਂ, ਚੇਅਰਮੈਨੀਆਂ, ਪਾਰਲੀਮੈਂਟ ਦੀਆਂ ਮੈਂਬਰੀਆਂ, ਮੰਤਰੀ ਪਦ ਸਾਨੂੰ ਮਿਲਣੇ ਚਾਹੀਦੇ ਨੇ।
ਜਿਵੇਂ ਜੀ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤੱਕ ਸਾਨੂੰ ਕਿਸੇ ਚੀਜ਼ ਦੀ ਅਹਿਮੀਅਤ, ਮਹੱਤਤਾ ਜਾਂ ਲੋੜ ਦਾ ਅਨੁਭਵ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉਸ ਪ੍ਰਤੀ ਸੁਚੇਤ ਨਹੀਂ ਹੁੰਦੇ, ਉਸ ਪ੍ਰਤੀ ਕੰਮ ਨਹੀਂ ਕਰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪੰਜਾਬੀ ਹੋਣਾ ਸਾਡਾ, ਉਹਦਾ ਅਰਥ ਕੀ ਆ ਤੇ ਜਿਹੜੀ ਪੰਜਾਬੀਅਤ ਆ ਉਹਦੀ ਕੀ ਮਹੱਤਤਾ, ਤਾਂ ਕਿ ਜਿਹੜੇ ਕੰਮ ਅਸੀਂ ਕਰਨੇ ਨੇ, ਜਿਹੜੇ ਸਾਡੇ ਫਰਜ਼ ਬਣਦੇ ਨੇ ਇਸ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ, ਉਹਦੇ ਪ੍ਰਤੀ ਅਸੀਂ ਗਤੀਸ਼ੀਲ ਹੋ ਸਕੀਏ?
ਦੇਖੋ, ਲੋਕਾਂ 'ਚ ਜਾਗ੍ਰਿਤੀ ਦੀ ਲੋੜ ਹੈ। ਜਿਹੜੇ ਲੋਕ ਆਲਰੇਡੀ ਜਾਗਰਤ ਨੇ, ਚਾਹੇ ਉਹ ਬਹੁਤ ਥੋੜ੍ਹੇ ਨੇ, ਉਹਨਾਂ ਨੂੰ ਚਾਹੀਦਾ ਕਿ ਬਾਕੀਆਂ ਨੂੰ ਜਾਗਰਤ ਕਰਨ। ਅਤੇ ਇਹਦੇ 'ਚ ਵੀ ਮੈਂ ਦੇਖਿਆ ਕਈ ਵਾਰੀ ਇੱਦਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਅਗਰ ਕੋਈ ਬੰਦਾ ਜਾਗਰਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਸਾਡੇ ਪੋਲੀਟੀਕਲ ਲੀਡਰ ਉਹਦੇ ਖਿਲਾਫ ਹੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਸੋ ਲੋੜ ਤਾਂ ਇਸ ਗੱਲ ਦੀ ਆ ਵੀ ਸਾਡੀਆਂ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ ਨੇ। ਜਿਹੜੇ ਸਾਡੇ ਲੀਡਰਾਂ ਦੀਆਂ ਨੀਤਾਂ ਸਾਫ਼ ਨਹੀਂ ਹੈ, ਉਹਨਾਂ ਨੂੰ ਚਾਹੀਦਾ ਆਪਣੀਆਂ ਨੀਤਾਂ ਸਾਫ਼ ਕਰੋ। ਦੇਖੋ, ਰਾਜ ਤਾਂ ਫਿਰ ਵੀ ਉਹਨਾਂ ਨੇ ਹੀ ਕਰਨਾ ਨਾ, ਆਮ ਬੰਦਾ ਜਿਹੜਾ ਹੈ ਉਹ ਮਾੜਾ ਮੋਟਾ ਰਾਜ ਤਾਂ ਕਰ ਨਹੀਂ ਸਕਦਾ। ਇਹ ਤਾਂ ਹੁਣ ਕਹਿਣ ਦੀਆਂ ਗੱਲਾਂ ਨੇ ਵੀ ਆਮ ਘਰਾਂ ਦੇ ਮੁੰਡੇ। ਦੇਖੋ, ਜਿਹੜੇ ਆਪਣੇ ਕਾਂਗਰਸ ਦੇ ਵਿੱਚ ਲੀਡਰ ਸੀ, ਅਕਾਲੀ ਦਲ 'ਚ ਲੀਡਰ ਸੀ, ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਆਮ ਘਰਾਂ ਦੇ ਮੁੰਡੇ ਸੀ। ਉਹ ਸਾਰੇ ਜਗੀਰਦਾਰ ਨਹੀਂ ਸੀਗੇ। ਉਹ ਵੱਖਰੀ ਗੱਲ ਹੈ ਕਿ ਜਗੀਰਦਾਰ ਅੱਗੇ ਲੱਗ ਜਾਂਦੇ ਸੀ ਅਤੇ ਆਮ ਘਰਾਂ ਦੇ ਮੁੰਡੇ ਪਿੱਛੇ ਲੱਗਦੇ ਸੀਗੇ। ਅਤੇ ਆਮ ਆਦਮੀ ਪਾਰਟੀ ਦਾ ਰਾਜ ਆਇਆ, ਇਹ 'ਚ ਆਮ ਘਰਾਂ ਦੇ ਬਹੁਤ ਸੀ, ਲੇਕਿਨ ਆਮ ਘਰਾਂ ਦਿਆਂ ਨਾਲੋਂ ਵੱਧ ਇਹਦੇ 'ਚ ਉਹ ਲੋਕ ਸੀ ਜਿਹੜੇ ਕਾਂਗਰਸ 'ਚੋਂ, ਅਕਾਲੀ ਦਲ 'ਚੋਂ ਛੱਡ ਕੇ ਆਏ ਹੋਏ ਸੀ, ਸਰਮਾਏਦਾਰ ਸੀ, ਜਗੀਰਦਾਰ ਸੀ। ਜਿਨ੍ਹਾਂ ਲੋਕਾਂ ਤੋਂ ਖਹਿੜਾ ਅਸੀਂ ਛਡਾਉਣਾ ਚਾਹੁੰਦੇ ਸੀ ਸਾਡੇ ਪੰਜਾਬੀ ਲੋਕ, ਉਹੀ ਲੋਕ ਇਸ ਪਾਰਟੀ 'ਚ ਆ ਗਏ ਅਤੇ ਫਿਰ ਰਾਜ ਕਰਨ ਲੱਗ ਪਏ।
ਹੁਣ ਇਸ ਪੰਜਾਬ ਨੂੰ ਬਚਾਉਣ ਦੇ ਲਈ ਸਾਨੂੰ ਜਾਗਰਤ ਹੋਣਾ ਪਊਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਕੰਮ ਸੱਭਿਆਚਾਰ ਪੈਦਾ ਕਰਨਾ ਪਊਗਾ, ਸਾਨੂੰ ਇਹ ਦੇਖਣਾ ਪਊਗਾ ਵੀ ਸਾਡੇ ਜਿਹੜੇ ਲੀਡਰ ਪੰਜਾਬ ਦੇ ਹਿੱਤ ਵਿੱਚ ਕੰਮ ਨਹੀਂ ਕਰਦੇ, ਉਹਨਾਂ ਨੂੰ ਵੋਟਾਂ ਪਾਉਣ ਤੋਂ ਗੁਰੇਜ਼ ਕਰਨਾ ਪਊਗਾ। ਚਾਹੇ ਤੁਸੀਂ ਨੋਟਾ ਨੂੰ ਵੋਟ ਪਾਇਆ ਹੋ, ਇਹ ਨਾ ਸੋਚੋ ਕਿ ਹੁਣ ਕਿਹਨੂੰ ਵੋਟ ਪਾਈਏ, ਅਕਾਲੀ ਦਲ ਨੂੰ ਵੀ ਪਰਖ ਲਿਆ, ਕਾਂਗਰਸ ਨੂੰ ਵੀ ਪਰਖ ਲਿਆ, ਆਮ ਆਦਮੀ ਪਾਰਟੀ ਨੂੰ ਵੀ ਪਰਖ ਲਿਆ, ਤੇ ਫਿਰ ਸੋਚੋ ਚਲੋ ਯਾਰ ਇਹਨੂੰ ਵੋਟ ਪਾ ਦਿਓ। ਨੋ, ਅਗਰ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਇਹਨਾਂ ਤਿੰਨਾਂ ਪਾਰਟੀਆਂ ਨੇ ਪੰਜਾਬ ਦਾ ਭਲਾ ਨਹੀਂ ਕੀਤਾ ਤੇ ਭਾਜਪਾ ਜਿਹੜੀ ਹੈ ਉਹ ਸਿਰਫ ਦਿਖਾਵਾ ਤਾਂ ਕਰ ਰਹੀ ਆ ਵੀ ਮੈਂ ਸਿੱਖਾਂ ਦੀ ਹਿਤੈਸ਼ੀ ਹਾਂ, ਪਰ ਅਸਲ 'ਚ ਹਿਤੈਸ਼ੀ ਨਹੀਂ। ਕਿਉਂਕਿ ਇੱਕ ਵਾਰੀ ਮੋਦੀ ਸਾਹਿਬ ਨੇ ਗੁਰੂ ਸਾਹਿਬ ਦੇ ਜਨਮ ਦਿਹਾੜੇ ਤੇ ਕਿਹਾ ਸੀ ਕਿ ਜਿੰਨੇ ਵੀ ਬੰਦੀ ਸਿੱਖ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਲੇਕਿਨ ਉਸ ਤੋਂ ਬਾਅਦ ਜਦੇ ਮੁੱਕਰ ਗਏ ਉਹ। ਆਮ ਆਦਮੀ ਪਾਰਟੀ ਦੀ ਜਿੱਥੇ ਵਾਰੀ ਆਈ ਸੀਗੀ, ਭੁੱਲਰ ਸਾਹਿਬ ਨੇ, ਪ੍ਰੋਫੈਸਰ ਭੁੱਲਰ, ਉਹਨਾਂ ਨੂੰ ਛੱਡਣਾ ਸੀਗਾ, ਉੱਥੇ ਉਹਨਾਂ ਨੇ ਵੀ ਸਟੈਂਡ ਪੋਜ਼ਿਟਿਵ ਨਹੀਂ ਲਿਆ, ਨੈਗੇਟਿਵ ਲਿਆ। ਯਾਨੀ ਕੁੱਲ ਮਿਲਾ ਕੇ ਸਾਨੂੰ ਸਮਝਣਾ ਪੈਣਾ ਵੀ ਸਾਡੇ ਹਿੱਤ 'ਚ ਕੀ ਆ, ਨੁਕਸਾਨ 'ਚ ਕੀ ਆ। ਸਾਨੂੰ ਖੁਦ ਜਾਗਰੂਕ ਹੋਣਾ ਪੈਣਾ, ਉਹਨਾਂ ਲੋਕਾਂ ਨੂੰ ਮੁੜ ਮੁੜ ਅੱਗੇ ਨਹੀਂ ਲਿਆਉਣਾ ਪੈਣਾ। ਜੇ ਅਸੀਂ ਮੁੜ ਮੁੜ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ ਜਿਹੜੇ ਲੋਕ ਪੰਜਾਬ ਦੇ ਭਲੇ ਦੀ ਬਜਾਏ ਪੰਜਾਬ ਦੇ ਨਾਲ ਧਰੋਹ ਕਮਾ ਰਹੇ ਨੇ, ਤਾਂ ਮੇਰਾ ਖਿਆਲ ਆ ਫਿਰ ਸਾਡੇ ਪੰਜਾਬ ਦਾ ਕੁਝ ਨਹੀਂ ਬਣ ਸਕਦਾ।
ਇਹ ਸਨ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਨਿੱਝਰ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਇਸ ਵਿਸ਼ੇ ਨੂੰ ਲੈ ਕੇ ਦੱਸੇ ਕਿ ਜੇਕਰ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਲੋਕ ਨੇ, ਉਹ ਇੱਧਰ ਪੰਜਾਬ ਦੇ ਵਿੱਚ ਆ ਰਹੇ ਨੇ, ਤਾਂ ਉਹਦਾ ਜਿਹੜਾ ਕਾਰਨ ਆ ਸਭ ਤੋਂ ਵੱਡਾ ਉਹ ਅਸੀਂ ਆਪ ਆ। ਸਾਡੀਆਂ ਜਿਹੜੀਆਂ ਆਪਣੀਆਂ ਗਲਤੀਆਂ ਨੇ, ਉਹਦੇ ਕਰਕੇ ਇਹ ਜਿਹੜੀ ਸਿਚੁਏਸ਼ਨ ਆ ਉਹ ਪੈਦਾ ਹੋ ਰਹੀ ਆ। ਸਾਨੂੰ ਆਪਣੇ ਆਪ ਦੇ ਵਿੱਚ ਸੁਧਾਰ ਲੈ ਕੇ ਆਉਣਾ ਪੈਣਾ। ਜਿਹੜੇ ਕੰਮ ਸਾਨੂੰ ਕਰਨੇ ਚਾਹੀਦੇ, ਜਿਹੜੇ ਸਾਡੇ ਫਰਜ਼ ਬਣਦੇ ਨੇ, ਉਹਨਾਂ ਨੂੰ ਸਾਨੂੰ ਨਿਭਾਉਣਾ ਪੈਣਾ, ਤਦ ਜਾ ਕੇ ਜਿਹੜੀ ਆ ਸਮੱਸਿਆ ਇਹਦਾ ਹੱਲ ਹੋ ਸਕਦਾ। ਸੋ ਇਹ ਅੱਜ ਦੀ ਜਿਹੜੀ ਵਿਚਾਰ ਚਰਚਾ ਸੀ, ਇਹ ਅਸੀਂ ਤੁਹਾਡੇ ਸਾਹਮਣੇ ਰੱਖੀ। ਤਦ ਤੱਕ ਸਾਨੂੰ ਇਜਾਜ਼ਤ ਦਿਓ, ਧੰਨਵਾਦ।